ਸਾਡਾ ਬਚਪਨ ਸੀ ਉੱਧਰਲੇ ਪਾਸੇ, ਪਾਕਿਸਤਾਨ ਦਾ ਜਨਮ ਹੈ ਸਾਡਾ। ਪਾਕਿਸਤਾਨ ਸੰਨ ਸੰਤਾਲੀ ਨੂੰ, ਮੈਂ ਚਾਲੀ ਬਿਆਲੀ ਸਾਲ ਦਾ।
ਅੱਛਾ ਜੀ।
ਹੋਰ ਵਿਆਹ ਮੇਰਾ ਪਾਕਿਸਤਾਨ 'ਚ ਹੋਇਆ।
ਅੱਛਾ, ਵਿਆਹ ਉੱਧਰ ਹੀ ਹੋਇਆ।
ਹਾਂਜੀ। ਮੁੰਡਾ ਸਾਡਾ ਵੱਡਾ ਜਿਹੜਾ ਇਹ ਚੱਲ ਗਿਆ, ਇਹ ਸੱਤਰ ਪਝੱਤਰ ਸਾਲ ਦਾ ਹੋ ਕੇ ਉਹ ਮਰ ਗਿਆ।
ਹਾਂਜੀ। ਵੱਡਾ ਤੁਹਾਡਾ ਬੇਟਾ?
ਆਹੋ ਆਹ।
ਉਦੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਕੰਮਕਾਰ ਕੀ ਸੀ ਤੁਹਾਡਾ?
ਕੰਮ ਕਾਰ ਇਹੀ ਤੈਨੂੰ ਦੱਸਿਆ, ਸਾਡੇ ਕੋਲ ਬੋਤੀਆਂ ਹੁੰਦੀਆਂ।
ਅੱਛਾ ਜੀ।
ਮਿਹਨਤ ਵੀ ਕਰਦੇ, ਦਿਹਾੜੀ ਮਿਹਨਤ ਵੀ ਕਰਦੇ, ਹੋਰ ਵੀ ਕੁਛ ਕਰਦੇ, ਸਾਰਾ ਕੁਝ ਕਰਦੇ ਸੀ।
ਠੀਕ ਆ। ਹੂੰ ਹੂੰ। ਠੀਕ ਆ।
ਦੂਸਰਾ ਮਤਲਬ ਇਹਦੇ 'ਚ ਇਹ ਚੀਜ਼ ਆ, ਮੈਂ ਤੁਹਾਨੂੰ ਦੱਸਿਆ ਵੀ ਉਹਦੇ ਇੰਨੀ ਮਹਿੰਗਾਈ ਨਹੀਂ ਸੀ ਉਦੋਂ।
ਹੂੰ।
ਬਾਰਾਂ ਨੇ ਦੋ ਦੋ ਰੁਪਏ ਦਿਹਾੜੀ ਹੁੰਦੀ, ਮੈਂ ਕਿਹਾ ਡੂਢ ਰੁਪਏ, ਦੋ ਰੁਪਏ ਦਿਹਾੜੀ ਬੰਦੇ ਦੀ।
ਠੀਕ ਆ।
ਤੇ ਜਿਹੜਾ ਇਹ ਆਪਣੇ ਦੇਸੀ ਘਿਓ ਹੈ, ਰੁਪਈਏ ਕਿਲੋ ਨੂੰ, ਬਾਰਾਂ ਨੇ ਕਿਲੋ ਨੂੰ ਮਿਲਣਾ ਸਾਨੂੰ।
ਅੱਛਾ ਜੀ।
ਆਪਣੇ ਹੱਥੀਂ ਖਾਧਾ ਹੈ।
ਹਾਂ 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 ਹਾਂ।
ਹੈ ਜੀ, ਇੱਕ ਰੁਪਈਏ ਦੇ ਅੱਠ ਨੌ ਕਿਲੋ ਗੁੜ।
ਵਾਹ ਜੀ ਵਾਹ।
ਹਾਂਜੀ, ਤੈਨੂੰ ਦੱਸਿਆ ਨਾ, ਰੁਪਈਆ ਬਣਦਾ ਔਖਾ ਸੀ ਜਨੇ, ਹੋਰ ਤਾਂ ਕੀ ਹੈ।
ਠੀਕ ਆ।
ਤੇ ਬਹੁਤ ਟਾਈਮ ਪੰਜਾ ਚੰਗਾ ਲੰਘਿਆ ਹੋਇਆ, ਜਿੰਨਾ ਵੀ ਟਾਈਮ ਲੰਘ ਲੰਘਿਆ ਨਾ, ਸੋਹਣਾ ਲੰਘਿਆ ਜੀ। ਕੀ ਜਿੱਥੇ ਉਦੋਂ ਸੌ ਰੁਪਿਆ ਕੰਮ ਕਰਦਾ ਸੀ ਨਾ, ਅੱਜ ਲੱਖ ਰੁਪਿਆ ਵੀ ਨਹੀਂ ਕਰਦਾ ਉਹਨੂੰ।
ਹੂੰ। ਹੂੰ।
ਜਿੰਨਾ ਉਦੋਂ ਸੌ ਰੁਪਿਆ ਕੰਮ ਕਰ ਰਿਹਾ ਸੀ, ਅੱਜ ਲੱਖ ਰੁਪਿਆ ਨਹੀਂ ਕੰਮ ਕਰ ਰਿਹਾ।
ਹੂੰ।
ਬੜੀ ਕੀਮਤ ਜਾਨੇ ਬਹੁਤ ਕੀਮਤ ਘਟ ਗਈ ਜੀ, ਬੰਦੇ ਦੀ ਕੀਮਤ ਘਟ ਗਈ। ਪਹਿਲਾਂ ਤੁਸੀਂ ਸੋਚੋ, ਬੰਦੇ ਨੂੰ ਕੋਈ ਨਹੀਂ ਪਛਾਣਦਾ।
ਹੂੰ ਹੂੰ ਹੂੰ
ਅੱਗੇ ਬੰਦੇ ਦੇ ਬੰਦੇ ਨੇ ਬਹੁਤ ਹਾਲਾਤਾਂ ਨਾਲ ਮਰਨਾ, ਜਾ ਕੇ ਕਹਿਣਾ ਨਾ ਉਹ ਭਾਈ, ਜੇ ਕੋਈ ਮਾੜਾ ਪਿੰਡਾਂ ਦੇ ਵਿੱਚ ਕਰਦਾ ਉਹਦੇ ਘਰੇ ਚਲਾ ਜਾਣਾ, ਨਾ ਭਾਈ ਇਹ ਕੰਮ ਨਾ ਕਰੀ, ਐ ਨਾ ਕਰੀ, ਉਹ ਨਾ ਕਰੀ।
ਹੂੰ ਹੂੰ। ਠੀਕ। ਹੂੰ।
ਸਮੇਂ ਦੀ ਖੇਡ ਹੈ ਭਾਈ।
ਠੀਕ ਆ।
ਅੱਜ ਦਾ ਕੋਲ ਮਾਰੀ ਜਾਓ, ਕੁੱਟੀ ਜਾਓ, ਲੁੱਟੀ ਜਾਓ, ਕੋਈ ਪੁੱਛਦਾ ਨਹੀਂ, ਅੱਖਾਂ ਮੀਚੀਆਂ ਹੋਈਆਂ ਨੇ।
ਹੂੰ। ਠੀਕ। ਹੂੰ। ਕਿੰਨੀ ਪੀੜ੍ਹੀ ਦੇ ਦਰਸ਼ਨ ਕਰ ਰਹੇ ਹੋ?
ਹੈਂ,
ਤੁਹਾਡੇ ਲਵੇ ਹੁਣ ਕਿੰਨੀ ਪੀੜ੍ਹੀ ਹੈ? ਬੱਚੇ ਜਿਵੇਂ ਆ ਬੱਚੇ ਬੈਠੇ ਨੇ ਸਾਡੇ ਲਵੇ।
ਇਹ ਸਾਡੀਆਂ ਪੰਜਵੀਂ ਛੇਵੀਂ ਪੀੜ੍ਹੀ, ਇਹ ਪੜੋਤੇ ਨੇ, ਇਹ ਪੋਤਿਆਂ ਦੇ ਬੱਚੇ ਨੇ, ਇਹ ਵੀ ਉਹ ਵੀ।
ਅੱਛਾ, ਪੜੋਤੇ ਨੇ ਇਹ। ਅੱਛਾ, ਪੋ ਪੋਤਿਆਂ ਦੇ ਬੱਚੇ।
ਹਾਂਜੀ, ਇਹਦਾ ਜਿਹੜਾ ਪਿਓ ਹੈ ਇਹ ਵੀ ਪੋਤਾ ਹੈ, ਉਹਦਾ ਪਿਓ ਉਹ ਵੀ ਪੋਤਾ।
ਠੀਕ ਆ। ਹਾਂਜੀ। ਠੀਕ ਠੀਕ ਆ।
ਇਹ ਪੋਤਿਆਂ ਦੇ ਪੋਤਿਆਂ ਦੇ ਗਾਹਾਂ ਪੜੋਤੇ ਵਿਆਹੇ ਹੋਏ ਨੇ ਮੇਰੇ।
ਅੱਛਾ, ਗਾਹਾਂ ਵੀ ਵਿਆਹ ਹੋਏ ਨੇ।
ਹੋਰ ਹੁਣ ਮੇਰੀ ਧੀ ਜਿਹੜੀ ਹੈ, ਉਹਦਾ ਇੱਕ ਮੁੰਡਾ ਵਿਆਹਿਆ, ਦੋਹਤਾ ਉਹਦਾ, ਇੱਕ ਕੁੜੀ ਵਿਆਹੀ ਹੈ ਦੋਹਤੀ, ਗਾਂਹ ਉਹਨਾਂ ਕੋਲੇ ਵੀ ਬੱਚੇ ਨੇ।
ਠੀਕ ਆ। ਠੀਕ ਆ। ਠੀਕ ਆ। ਹੂੰ। ਠੀਕ ਆ।
ਹੋਰ ਨਹੀਂ ਠੀਕ ਹੈ, ਪਰਿਵਾਰ ਬਹੁਤ ਸੋਹਣਾ ਲੈ ਲਿਆ ਸੀ, ਚੰਗਾ ਕੰਮ ਹੋ ਗਿਆ, ਸੋਹਣਾ ਹੋ ਗਿਆ।
ਬਚਪਨ ਕਿਵੇਂ ਬੀਤਿਆ, ਉੱਨੀ ਸੌ ਸੰਤਾਲੀ ਦੇ ਹਾਲਾਤ ਬਾਪੂ ਜੀ ਨੇ ਆਪਣੇ ਪਿੰਡੇ ਉੱਤੇ ਹੰਢਾਏ ਨੇ। ਤੇ ਅੱਜ ਬਾਪੂ ਦੀ ਉਮਰ ਇੱਕ ਸੌ ਸੋਲਾਂ ਸਾਲ ਆ ਤੇ ਅੱਜ ਵੀ ਬਾਪੂ ਜੀ ਵਧੀਆ ਤੁਰਦੇ ਫਿਰਦੇ ਨੇ। ਤੇ ਇੱਕ ਦੇਖਣ ਦੇ ਵਿੱਚ ਖਾਸ ਗੱਲ ਇਹ ਆਈ ਆ, ਅੱਜ ਕੱਲ੍ਹ ਛੋਟੇ ਬੱਚਿਆਂ ਦੀ ਐਨਕ ਲੱਗ ਰਹੀ ਆ, ਪਰ ਬਾਪੂ ਦੇ ਅਜੇ ਵੀ ਐਨਕ ਨਹੀਂ ਹੈ।
ਨਹੀਂ ਜੀ, ਕੋਈ ਐਨਕ ਨਹੀਂ ਮਿਲੀ, ਮੈਂ ਇਸੇ ਤਰ੍ਹਾਂ ਪੜ੍ਹੀ ਜਾਂਦਾ।
ਠੀਕ ਆ। ਅੱਛਾ ਜੀ।
ਮੇਰਾ ਪਾਠ ਕਰਨਾ ਸੁਬਹ ਦਾ ਟਾਈਮ ਹੈ। ਮੈਨੂੰ ਮੈਂ ਦੋ ਤਿੰਨ ਵਜੇ ਉੱਠਦਾ, ਮੈਂ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਕੇ, ਉਹ ਮੇਰੇ ਕੋਲ ਮੰਦਰ ਹੈ, ਉਹ ਕਿਸੇ ਉਹਦਾ ਨਹੀਂ ਹੈ ਚੇਲਿਆ ਬਾਲਿਆ ਵਾਲਾ ਦਾ ਨਾ, ਉੱਥੇ ਸਿਮਰਨ ਕਰਨ ਵਾਸਤੇ ਧੂਣਾ।
ਅੱਛਾ ਜੀ, ਹੁਣ ਵੀ ਸੁਬਾਹ ਉੱਠਦੇ ਬਾਪੂ ਜੀ? ਵਾਹ ਜੀ ਵਾਹ। ਅੱਛਾ ਜੀ। ਠੀਕ।
ਉਮਰ ਘਟਣ ਦਾ ਕਾਰਨ ਇਹ ਪਾਪ ਕਰਕੇ ਉਮਰ ਘਟਦੀ ਹੈ,
ਅੱਛਾ ਜੀ।
ਧਰਮ ਕਰਕੇ ਉਮਰ ਵੱਧਦੀ ਹੈ।
ਠੀਕ ਆ ਜੀ।
ਠੀਕ ਹੈ ਕਿ ਨਹੀਂ? ਜਿਹੜੇ ਸਾਥ ਤੋਂ ਪਹਿਲਾਂ ਸਤਯੁਗ, ਦੁਆਪਰ, ਤ੍ਰੇਤਾ, ਸਤਯੁਗ, ਕਲਯੁਗ, ਇਹ ਜਿਹੜੇ ਆਏ, ਇਹਨਾਂ 'ਚ ਲੱਖਾਂ ਲੱਖਾਂ ਵਰਸ ਦੀ ਉਮਰ ਹੋਣੀ ਕਿਵੇਂ?
ਠੀਕ
ਉਦੋਂ ਸੱਤਿਆ ਹੁੰਦੀ ਸੀ ਲੋਕਾਂ 'ਚ, ਅੱਜ ਉਹ ਸੱਤਿਆ ਰਹੀ ਨਹੀਂ।
ਠੀਕ ਆ।
ਨਾਲ ਦੀ ਨਾਲ ਹੀ ਕਾਇਆ ਘਟੀ ਜਾਂਦੀ, ਨਾਲ ਦੀ ਨਾਲ ਹੀ ਉਮਰ ਘਟ ਗਈ।
ਹੂੰ ਹੂੰ
ਠੀਕ ਹੈ ਕਿ ਨਹੀਂ? ਤੁਸੀਂ ਹਿਸਾਬ ਲਾਓ ਕਿ ਸਾਡੇ ਸਮੇਂ, ਮੈਂ ਆਪ ਹੀ ਗੱਲ ਕਰਨਾ, ਮੇਰੇ ਬਜ਼ੁਰਗ ਦਸ ਪੰਦਰਾਂ ਸਾਲ, ਸੌ ਇੱਕ ਸੌ ਪੰਦਰਾਂ ਸੋਲਾਂ ਸਾਲ ਦੇ ਉਮਰ 'ਚ ਹੋ ਗਏ ਮਰੇ ਨੇ, ਜਿੰਨੇ ਵੀ ਮੇਰੇ ਬਾਪ, ਦਾਦਾ, ਪੜਦਾਦਾ ਜਿੰਨੇ ਵੀ ਹੋਏ ਨੇ।
ਅੱਛਾ ਜੀ, ਠੀਕ ਆ।
ਹਾਂਜੀ, ਉਹ ਆਪਣੀ ਕਿਸੇ ਸੱਤਿਆ ਨਾਲ ਉਮਰ ਦੇ ਹੋ ਗਏ ਨੇ। ਅੱਜ ਇਸ ਟਾਈਮ ਵਿੱਚ ਮੈਂ ਖੁਦ ਦੇਖ ਰਿਹਾ, ਸੌ ਸਾਲ ਤੋਂ ਉੱਤੇ ਬੰਦਾ ਇੱਥੇ ਮੈਨੂੰ ਦਿਸਦਾ ਹੀ।
ਹੂੰ ਹੂੰ ਹੂੰ
ਠੀਕ ਹੈ ਨਹੀਂ? ਸੱਠ ਪੈਂਹਠ ਸਾਲ ਦਾ ਵੀ ਮਸਾਂ ਹੀ ਹੁੰਦਾ ਕੋਈ ਨਾ ਕੋਈ ਬਜ਼ੁਰਗ ਜਿਹਾ, ਉਹ ਵੀ ਮਸਾਂ ਹੀ।
ਹੂੰ
ਤੋ ਇਹ ਉਮਰ ਜਿਹੜੀ ਵੱਧਦੀ ਹੈ ਨਾ, ਜਾਂ ਤਾਕਤ ਵੱਧਦੀ ਹੈ, ਤਾਕਤ ਵੱਧਦੀ ਹੈ ਸੱਚ ਬੋਲੇ।
ਹੂੰ ਠੀਕ ਆ।
ਸੱਚ ਬਰੋਬਰ ਤਪ ਨਹੀਂ, ਝੂਠ ਬਰੋਬਰ ਪਾਪ, ਜਿਨਕੇ ਹਿਰਦੇ ਸੱਚ ਰੇ ਪ੍ਰੇਮੀ, ਉਨਕੇ ਹਿਰਦੇ ਖੁਦ ਆਪ।
ਵਾਹ ਜੀ।
ਠੀਕ
ਬਾਪੂ, ਤੁਹਾਡੀ ਆਵਾਜ਼ 'ਚ ਵੀ ਕੋਈ ਫਰਕ ਨਹੀਂ ਸੁੱਖ ਨਾਲ, ਤੁਹਾਡੀ ਆਵਾਜ਼ ਵੀ ਗੜਕਦਾਰ ਆ।
ਹੈ।
ਸਾਰੇ ਬੜੇ ਖੁਸ਼ ਹੋਣਗੇ ਲੋਕ ਦੇਖ ਕੇ ਵੀ ਬਾਪੂ ਦੀ ਆਵਾਜ਼ ਵੀ ਗੜਕਦਾਰ ਆ। ਤੇ ਪੜੋਤੇ ਨੇ ਇਹਨਾਂ ਤੋਂ ਅੱਗੇ ਵੀ ਬਾਪੂ ਜੀ ਪੀੜ੍ਹੀ ਦੇ ਦਰਸ਼ਨ ਕਰ ਰਹੇ ਨੇ। ਇੱਕ ਛੋਟਾ ਜਿਹਾ ਬੱਚਾ ਉਹ ਬਾਹਰ ਗਿਆ ਹੋਇਆ, ਹੁਣ ਇਸ ਟਾਈਮ ਘਰ ਨਹੀਂ ਹੈਗਾ। ਤੇ ਚਲੋ ਆਪਾਂ ਤੁਰਦੇ ਹਾਂ। ਤਾਂ ਇੰਨੀ ਉਮਰ ਹੋ ਗਈ ਬਾਪੂ ਜੀ ਦੀ ਜਿਹੜੀ ਅਸੀਂ ਹੁਣ ਸਹੀ ਤੁਹਾਨੂੰ ਕਾਪੀ ਦਿਖਾਈ ਆ। ਸਾਰੇ ਦੋਸਤਾਂ ਦਾ Punjab De Heere channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਬਾਪੂ ਜੀ ਨਾਲ ਮਿਲਾਉਣ ਜਾ ਰਹੇ। ਅਸੀਂ ਜਦੋਂ ਉਮਰ ਪੰਜਾਹ ਸੱਠ ਸਾਲ ਦੀ ਹੋ ਜਾਂਦੀ ਹੈ ਜਾਂ ਇੱਥੇ ਨੇੜੇ ਤੇੜੇ ਪਹੁੰਚ ਜਾਂਦੇ ਨੇ ਲੋਕ, ਤਾਂ ਹਰੇਕ ਹਰ ਕੋਈ ਗੋਡਿਆਂ ਤੋਂ ਤੁਰਨ ਫਿਰਨ ਤੋਂ ਰਹਿ ਜਾਂਦਾ ਜਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਬਾਪੂ ਜੀ ਅੱਜ ਵੀ ਤੰਦਰੁਸਤ ਨੇ। ਤਾਂ ਬਚਪਨ ਬਾਪੂ ਦਾ ਪਾਕਿਸਤਾਨ ਦਾ, ਤਾਂ ਜਿਹੜਾ ਹੁਣ ਸਮਾਂ ਗੁਜ਼ਰਿਆ ਉਹ ਅਸੀਂ ਇੰਡੀਆ ਦੀ ਗੱਲ ਕਰੀਏ। ਸੋ ਅੱਜ ਆਪਾਂ ਸਾਰੀਆਂ ਗੱਲਾਂ ਬਾਤਾਂ ਬਾਪੂ ਜੀ ਨਾਲ ਕਰਾਂਗੇ। ਬਾਪੂ ਜੀ, ਸਾਡੇ ਚੈਨਲ ਤੇ ਸਵਾਗਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਭਾਈ।
ਹੋਰ ਸਿਹਤਾਂ ਠੀਕ ਠਾਕ ਜੀ?
ਠੀਕ ਹੈ ਜੀ, ਟਾਈਮ ਪਾਸ ਹੋ ਜਾਂਦਾ ਭਾਈ।
ਠੀਕ ਹੈ ਜੀ।
ਹਾਂ,
ਤੇ ਬਾਪੂ ਜੀ, ਆਪਾਂ ਤੁਹਾਡੇ ਬਚਪਨ ਦੀ ਗੱਲ ਕਰੀਏ, ਬਚਪਨ ਤੁਹਾਡਾ ਉੱਧਰ ਹੀ ਬੀਤਿਆ ਕਿ ਇੱਧਰ ਬੀਤਿਆ?
ਨਹੀਂ ਜੀ, ਸਾਡਾ ਬਚਪਨ ਅਸੀਂ ਉੱਧਰਲੇ ਪਾਸੇ, ਪਾਕਿਸਤਾਨ ਦਾ ਜਨਮ ਹੈ ਸਾਡਾ। ਪਾਕਿਸਤਾਨ ਸਾਨੂੰ ਸੰਤਾਲੀ ਨੂੰ, ਮੈਂ ਚਾਲੀ ਬਿਆਲੀ ਸਾਲ ਦਾ, ਹੋਰ ਵਿਆਹ ਮੇਰਾ ਪਾਕਿਸਤਾਨ 'ਚ ਹੋਇਆ।
ਅੱਛਾ ਜੀ। ਅੱਛਾ, ਵਿਆਹ ਉੱਧਰ ਹੀ ਹੋਇਆ।
ਹਾਂਜੀ, ਮੁੰਡਾ ਸਾਡਾ ਵੱਡਾ ਜਿਹੜਾ ਇਹ ਚੱਲ ਗਿਆ, ਇਹ ਸੱਤਰ ਪਝੱਤਰ ਸਾਲ ਦਾ ਹੋ ਕੇ ਉਹ ਮਰ ਗਿਆ।
ਹਾਂਜੀ। ਵੱਡਾ ਤੁਹਾਡਾ ਬੇਟਾ?
ਆਹੋ, ਆ ਪਿੱਛੇ ਇਹਦੇ 'ਚ ਲੋਕਡਾਊਨ 'ਚ ਕਰੋਨਾ ਹੋਇਆ ਜਦੋਂ, ਉਦੋਂ ਪੂਰਾ ਹੋ ਗਿਆ।
ਹਾਂ ਜੀ ਹਾਂ, ਜਦੋਂ ਕਰੋਨਾ ਹੋਇਆ। ਹਾਂ ਹਾਂ ਹਾਂ,
ਪਿੱਛੇ ਢਿੱਲਾ ਸੀ ਥੋੜ੍ਹਾ ਜਿਹਾ।
ਠੀਕ ਆ।
ਹਾਂ, ਤੇ
ਨਹੀਂ, ਉਧਰੋਂ ਜਦੋਂ ਉਰੇ ਆਹ ਮਾਹੌਲ ਵੰਡ ਆਪਣੇ ਦੇਸ਼ ਦੀ ਵੰਡ ਹੋਈ ਹੈ ਜਦੋਂ, ਉਦੋਂ ਫਿਰ ਤੁਸੀਂ ਇੱਧਰ ਕਿਵੇਂ ਆਏ?
ਜੀ ਸਾਨੂੰ ਫਿਰ ਗੌਰਮੈਂਟ ਲਿਆਈ ਹੈ, ਫੌਜਾਂ ਨੇ ਲਿਆਂਦਾ ਸਾਨੂੰ।
ਅੱਛਾ। ਹੂੰ।
ਕਿਉਂ ਜਾਣੇ ਆਰਡਰ ਨਹੀਂ ਸੀ ਵੀ ਇੱਧਰ ਮੁਸਲਮਾਨ ਨਹੀਂ ਰਹਿਣਾ, ਉੱਧਰ ਹਿੰਦੂ ਨਹੀਂ ਰਹਿਣਾ।
ਅੱਛਾ ਜੀ।
ਉੱਧਰ ਸਾਡਾ ਅਸੀਂ ਹਿੰਦੂ ਤਬਕਾ, ਜਿੰਨਾ ਵੀ ਤਬਕਾ ਨਾ ਇੱਥੇ ਸਾਡੇ ਚਾਰ ਚੁਫੇਰੇ ਤੁਸੀਂ ਫਿਰਦੇ ਹੋ, ਅਸੀਂ ਬਾਜੀਗਰ ਬਣਜਾਰਾ ਬਣ ਸਾਡੀ।
ਅੱਛਾ ਜੀ। ਹਾਂਜੀ ਹਾਂ। ਠੀਕ ਆ।
ਐਸੀ ਨਹੀਂ ਅਸੀਂ, ਬੰਜਾਰਾ ਬੰਸ ਸਾਡੀ ਹੈ।
ਜੀ। ਜੀ ਜੀ।
ਬੰਜਾਰਾ ਬੰਸ ਜਿਹੜੀ ਹੈ ਪਾਕਿਸਤਾਨ 'ਚ ਰਿਹਾ ਨਹੀਂ ਕੋਈ,
ਜੀ।
ਗੌਰਮੈਂਟ ਸਾਨੂੰ ਕੱਢ ਕੇ ਲਿਆਈ ਆਪ।
ਅੱਛਾ, ਉਧਰੋਂ ਕੱਢ ਕੇ ਲੈ ਆਏ ਸਾਰੇ।
ਹੋਰ
ਠੀਕ। ਉਦੋਂ ਫਿਰ ਜਿਹੜੇ ਇੰਨੇ ਹਾਲਾਤ ਵਿਗੜ ਰਹੇ ਸੀ, ਉਹ ਫਿਰ ਕਿਵੇਂ ਤੁਸੀਂ ਆਪਣੇ ਉਹਦਾ ਸਾਹਮਣਾ?
ਹਾਲਾਤ ਬਾਹਲੇ ਬੰਦੇ ਮੰਦੇ ਹੋਏ ਜੀ, ਉੱਥੇ ਦੁਨੀਆ ਮਾਰੀ ਬਹੁਤ, ਬਾਹਲੇ ਮਰੇ ਨੇ, ਸਾਡੇ ਵੀ ਬਥੇਰੇ ਮਰੇ ਨੇ।
ਅੱਛਾ ਜੀ।
ਹੋਰ ਉਦੋਂ ਸਾਡੇ ਕੋਲ ਇਹ ਸੀ ਵੀ ਸਾਡੇ ਕੋਲ ਪੱਕੀ ਜਾਇਦਾਦ ਨਹੀਂ ਸੀ, ਕਿਸੇ ਇੱਕ ਟਿਕਾਣੇ 'ਤੇ ਬੈਠੇ ਨਹੀਂ ਸੀ ਅਸੀਂ।
ਅੱਛਾ ਜੀ। ਅੱਛਾ ਜੀ।
ਸਾਡੇ ਕੋਲ ਬੋਤੀਆਂ ਦੀਆਂ ਹੇੜਾਂ ਹੁੰਦੀਆਂ ਤੇ ਬੋਤੀਆਂ ਦੀਆਂ ਹੇੜਾਂ ਚਾਰਦਾ ਫਿਰਨਾ, ਜਿੱਥੇ ਜੰਗਲ ਹੋਣਾ ਉੱਥੇ ਜਾ ਬਹਿਣਾ, ਉੱਥੋਂ ਗਾਹਾਂ ਹੋ ਜਾਣਾ, ਬਸ ਐਂ ਤੁਰੇ ਫਿਰੇ ਜੀ, ਐ ਤੁਰ ਫਿਰ ਕੇ ਆਪਦਾ ਟਾਈਮ ਪਾਸ ਕੀਤਾ।
ਹੂੰ ਹੂੰ ਹੂੰ। ਹੂੰ ਹੂੰ। ਹੂੰ ਹੂੰ।
ਤੇ ਜਾਣੇ ਖਾਸ ਸਾਡੇ ਪਿੰਡ ਜਿਹੜੇ ਹੈ ਸੀ, ਅਸੀਂ ਜ਼ਿਲ੍ਹਾ ਮਿਲਟਗੁਮਰੀ, ਤਹਿਸੀਲ ਸਮੁੰਦਰੀ, ਥਾਣਾ ਬਾਲਕ, ਅਸਲ ਸਾਡਾ ਇਹ ਟਿਕਾਣਾ ਸੀ, ਉੱਥੇ ਅਸੀਂ ਰਹੇ।
ਠੀਕ ਆ। ਅੱਛਾ ਜੀ। ਅੱਛਾ ਜੀ।
ਮੇਰਾ ਜਨਮ ਵੀ ਉੱਥੋਂ ਦਾ ਹੀ ਹੈ।
ਠੀਕ ਆ।
ਹਾਂਜੀ, ਮਿਲਟਗੁਮਰੀ ਜ਼ਿਲ੍ਹੇ ਦਾ ਜੀ।
ਠੀਕ ਆ। ਜਿਹੜਾ ਫਿਰ ਉਦੋਂ ਬਾਬਾ ਜੀ, ਬਾਪੂ ਜੀ, ਉੱਨੀ ਸੌ ਜਿਹੜੀ ਸੰਤਾਲੀ ਦੇ ਹਾਲਾਤ ਤੇ ਲੋਕਾਂ ਦੀ ਵੜਾ ਕੁੱਟੀ, ਮਾਰ ਕਟਾਈ, ਉਹ ਕਿੰਨਾ ਕੁ ਟਾਈਮ ਚੱਲੀ ਗਈ ਫਿਰ?
ਉਹ ਦੋ ਮਹੀਨੇ ਤਿੰਨ ਚੱਲੀ ਹੈ ਜੀ, ਤਿੰਨ ਮਹੀਨੇ ਚੱਲੀ ਹੈ ਉਹ ਉਹ ਤਿੰਨ ਚਾਰ ਮਹੀਨੇ ਚੱਲੀ ਹੈ।
ਅੱਛਾ ਜੀ। ਠੀਕ ਆ।
ਬਹੁਤ ਲੋਕ ਮਾਰੇ ਗਏ, ਥੋੜ੍ਹੇ ਨਹੀਂ।
ਹਾਂ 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 ਹਾਂ।
ਹਿੰਦੁਸਤਾਨ ਤੇ ਪਾਕਿਸਤਾਨ ਬਣੇ ਦੇ ਵਿੱਚ ਮਣ ਕਰੇ ਇੱਕ ਹਿੱਸਾ ਹੀ ਰਹਿ ਗਿਆ, ਦੁਨੀਆ ਮਰੀ ਬਹੁਤ ਹੈ, ਬਾਹਲੇ ਮਰੀ ਹੈ ਬਾਹਲੇ।
ਬਾਈ ਬਾਈ
ਅਸੀਂ ਆਪ ਦੇ ਕਹਿੰਦੇ ਹਾਂ ਕਿ ਬੰਦਿਆਂ ਦੀ ਥੱਲੇ ਲਾਸ਼ਾਂ ਦੀਆਂ ਤਾਂ ਐ ਲਾਈਨਾਂ ਲੱਗੀਆਂ, ਉੱਤੋਂ ਦੀ ਬਾਹਾਂ ਇੱਕ ਦੇ ਬੱਚਿਆਂ ਦੀਆਂ ਬਾਹਾਂ ਫੜੀਆਂ ਹੋਈਆਂ ਤੁਰੇ ਜਾਂਦੇ ਉੱਤੋਂ ਦੀ, ਐ ਲੰਘੇ ਜਾਂਦੇ।
ਤੈਂ ਲੱਗੀਆਂ ਪਈਆਂ। ਹੂੰ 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 ਹੂੰ। ਠੀਕ ਆ।
ਨਹਿਰਾਂ ਜਿੰਨੀਆਂ ਵੀ ਆਈਆਂ ਨੇ, ਨਹਿਰਾਂ ਦੇ ਪਾਣੀ ਜਿਹੜੇ ਆ ਲਹੂ, ਨਿਰੇ ਲਹੂ, ਔਰ ਲਾਸ਼ਾਂ ਜਿਹੜੀਆਂ ਨਹਿਰਾਂ ਦੇ ਵਿੱਚ ਐਨ ਪੂਰੇ ਤੌਰ ਤੇ ਜਿਵੇਂ ਛੱਤ ਪਾਈ ਹੁੰਦੀ ਹੈ, ਐ ਤੁਰੀਆਂ ਹੁੰਦੀਆਂ ਨੇ।
ਹਾਂਜੀ। ਅੱਛਾ ਜੀ। ਠੀਕ। ਹਾਂ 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 ਹਾਂ। ਐਂ ਤੁਰੀਆਂ ਆਉਂਦੀਆਂ।
ਹਾਂਜੀ, ਬਹੁਤ ਬੁਰੀ ਹਾਲਤ ਦੇਖੀ ਹੈ।
ਠੀਕ।
ਇੱਧਰੋਂ ਲੋਕਾਂ ਨੇ ਆਪਣੇ ਲੜਕੀਆਂ ਧੀਆਂ ਦੀ ਬਹੁਤ ਬੇਇੱਜ਼ਤੀ ਕਰਕੇ ਤੋਰਨਾ, ਪਾਕਿਸਤਾਨ 'ਚ ਭੇਜ ਦੇਣੀਆਂ, ਉਹਨਾਂ ਨੇ ਦੇਖ ਕੇ ਭੜਕ ਜਾਣਾ, ਉਹਨਾਂ ਨੇ ਇੱਥੇ ਹਿੰਦੂਆਂ ਨਾਲ ਕਰੀ ਜਾਣਾ।
ਹੂੰ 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 ਹੂੰ।
ਇਹ ਐ ਹੀ ਭੜਕਾਵਾ ਜ਼ਿਆਦਾ ਹੋਈ ਹੈ ਕਿ ਹੋਰ ਕੀ ਹੈ।
ਅੱਛਾ, ਮਤਲਬ ਐਂ ਭੜਕਾਓ ਜ਼ਿਆਦਾ ਹੋਈ ਗਿਆ। ਠੀਕ ਆ।
ਦੂਸਰੇ ਨੰਬਰ 'ਤੇ ਮਤਲਬ ਇਹ ਚੀਜ਼ ਹੈ ਕਿ ਉਸ ਟਾਈਮ ਦੇ ਵਿੱਚ, ਸਾਡੇ ਸਮੇਂ ਦੇ ਵਿੱਚ ਦੁਨੀਆ ਬੜੀ ਸੁਖੀ ਸੀ, ਬੜੇ ਰਾਜੀ ਸੀ, ਬੜੇ ਆਰਾਮ ਨਾਲ ਬੈਠੇ ਸੀ।
ਹੂੰ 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 ਹੂੰ। ਜੀ। ਠੀਕ ਆ। ਹੂੰ ਹੂੰ ਹੂੰ।
ਸਾਡੀ ਹਿੰਦੁਸਤਾਨ ਨੂੰ ਜਿੰਨਾ ਆਪਣੇ ਦੁਖੀ ਕਰਿਆ ਹੈ ਨਾ, ਮਾੜਾ ਔਰ ਆਪਣਾ ਕਰਿਆ, ਇਹ ਇਹਨਾਂ ਪਾਰਟੀਆਂ ਨੇ ਕੀਤਾ ਜੀ।
ਹੂੰ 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 ਹੂੰ। ਠੀਕ ਆ।
ਜੇ ਪਾਰਟੀਆਂ ਹੋਈਆਂ, ਇਹਨਾਂ ਪਾਰਟੀਆਂ ਨੇ ਮਹਾਰਾਜ ਜੀ ਆਪਣੇ ਉਧਰ ਉਧਰੀ ਹੋਏ ਨਹੀਂ।
ਹਾਂ। ਹੂੰ।
ਅੰਗਰੇਜ਼ ਤਾਂ ਕਿਸੇ ਤਰ੍ਹਾਂ ਜਾਏ, ਅੰਗਰੇਜ਼ ਦੇ ਸਮੇਂ ਦੇ ਵਿੱਚ ਸਾਡਾ ਟਾਈਮ ਪਾਸ ਚੰਗਾ ਸੀ, ਵਧੀਆ ਸੀ ਜੀ।
ਵਧੀਆ ਸੀ। ਜੇ ਆਪਾਂ ਉਦੋਂ ਮਹਿੰਗਾਈ ਦੀ ਗੱਲ ਕਰੀਏ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਜਦੋਂ ਹੱਲੇ ਪਏ ਨੇ ਸਾਡੀ ਉਮਰ ਚਾਲੀ ਬਿਆਲੀ ਸਾਲ ਦੀ ਹੈਗੀ ਸੀ, ਉਦੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਕੰਮਕਾਰ ਕੀ ਸੀ ਤੁਹਾਡਾ?
ਹਾਂਜੀ, ਕੰਮਕਾਰ ਇਹੀ ਤੈਨੂੰ ਦੱਸਿਆ, ਸਾਡੇ ਕੋਲ ਬੋਤੀਆਂ ਹੁੰਦੀਆਂ, ਮਿਹਨਤ ਵੀ ਕਰਦੇ, ਦਿਹਾੜੀ ਮਿਹਨਤ ਵੀ ਕਰਦੇ, ਹੋਰ ਵੀ ਕੁਛ ਕਰਦੇ, ਸਾਰਾ ਕੁਝ ਕਰਦੇ ਸੀ।
ਅੱਛਾ ਜੀ। ਠੀਕ ਆ। ਹੂੰ ਹੂੰ। ਠੀਕ ਆ।
ਦੂਸਰਾ ਮਤਲਬ ਇਹਦੇ 'ਚ ਇਹ ਚੀਜ਼ ਆ, ਮੈਂ ਤੈਨੂੰ ਦੱਸਿਆ ਵੀ ਉਹਦੇ ਇੰਨੀ ਮਹਿੰਗਾਈ ਨਹੀਂ ਸੀ ਉਦੋਂ।
ਹੂੰ।
ਬਾਰਾਂ ਨੇ ਦੋ ਦੋ ਰੁਪਏ ਦਿਹਾੜੀ ਹੁੰਦੀ, ਮੈਂ ਕਿਹਾ ਡੂਢ ਰੁਪਏ ਦੋ ਰੁਪਏ ਦਿਹਾੜੀ ਬੰਦੇ ਦੀ।
ਠੀਕ ਆ।
ਤੇ ਜਿਹੜਾ ਇਹ ਆਪਣੇ ਦੇਸੀ ਘਿਓ ਹੈ, ਰੁਪਈਏ ਕਿਲੋ ਨੂੰ, ਬਾਰਾਂ ਕਿਲੋ ਨੂੰ ਮਿਲਣਾ ਸਾਨੂੰ, ਆਪਣੇ ਹੱਥੀਂ ਖਾਧਾ ਹੈ।
ਅੱਛਾ ਜੀ। ਹਾਂ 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 ਹਾਂ।
ਹੈ ਜੀ, ਇੱਕ ਰੁਪਈਏ ਦੇ ਅੱਠ ਨੌ ਕਿਲੋ ਗੁੜ।
ਵਾਹ ਜੀ ਵਾਹ।
ਹਾਂਜੀ, ਤੈਨੂੰ ਦੱਸਿਆ ਨਾ, ਰੁਪਈਆ ਬਣਦਾ ਔਖਾ ਸੀ, ਜਨੇ ਹੋਰ ਤਾਂ ਕੀ ਹੈ।
ਠੀਕ ਆ।
ਤੇ ਬਹੁਤ ਟਾਈਮ ਪੰਜਾ ਚੰਗਾ ਲੰਘਿਆ, ਜਿੰਨਾ ਵੀ ਟਾਈਮ ਲੰਘ ਲੰਘਿਆ ਨਾ, ਸੋਹਣਾ ਲੰਘਿਆ ਜੀ।
ਠੀਕ ਆ।
ਦੂਸਰੇ ਹਿੰਦੁਸਤਾਨ ਪਾਕਿਸਤਾਨ 'ਚ ਜਦੋਂ ਅਸੀਂ ਆਏ ਆ, ਸਾਨੂੰ ਆਪਣੇ ਹਰੀ ਸਿੰਘ ਲਿਆਇਆ, ਹਰੀ ਸਿੰਘ ਨਲੂਆ
ਹਾਂਜੀ ਹਾਂ। ਅੱਛਾ ਜੀ।
ਉਹ ਲਿਆਇਆ ਸਾਨੂੰ।
ਹੂੰ।
ਇਹ ਤਿੰਨ ਹੈਡਾਂ 'ਚ ਆਏ ਨੇ, ਇੱਕ ਤਾਂ ਇੱਧਰ ਬਾਘਾ ਬੋਰਡ ਬਾਰਡਰ, ਬਾਘਾ ਬਾਰਡਰ, ਫਿਰ ਫਿਰੋਜ਼ਪੁਰ ਵਾਲਾ, ਫਿਰ ਫਾਜ਼ਿਲਕੀ ਹੈਡ।
ਬਾਗਾ ਬਾਗਾ ਬਾਰਡਰ ਆ ਗਿਆ ਆਪਣਾ। ਠੀਕ ਆ। ਫਿਰੋਜ਼ ਅਬ ਹਾਂ ਹਾਂ ਫਿਰੋਜ਼ਪੁਰ ਫਾਜ਼ਿਲਕਾ ਹੀ ਸਾਈਡ ਆ ਗਈ।
ਇਹ ਤਿੰਨ ਹੈਡਾਂ ਅਸੀਂ ਫਾਜ਼ਿਲਕੇ ਹੈਡ 'ਚ ਉਹ ਆਏ ਆ।
ਠੀਕ ਆ। ਠੀਕ ਆ ਜੀ।
ਅਸੀਂ ਉੱਧਰੋਂ ਲਿਆਂਦੇ ਜਿਹੜਾ ਉਹਨਾਂ ਨੇ ਟਰੱਕਾਂ ਨਾਲ ਬਹੁਤ ਤਕੜਾ ਕਾਫਲਾ ਆਇਆ ਸਾਡਾ।
ਹੂੰ। ਠੀਕ ਆ।
ਹਾਂਜੀ, ਵੀਹ ਪੱਚੀ ਤੀਹ ਹਜ਼ਾਰ ਦਾ, ਪੰਜਾਹ ਹਜ਼ਾਰ ਦਾ ਹੋਣਾ।
ਹੂੰ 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 ਹੂੰ।
ਉਹ ਸਾਨੂੰ ਪਹਿਲਾਂ ਇੱਥੇ ਲਿਆਏ।
ਠੀਕ ਆ। ਜੇ ਆਪਾਂ ਬਾਪੂ ਜੀ ਪਹਿਲੇ ਸਮੇਂ ਤੇ ਅੱਜ ਦੇ ਸਮੇਂ ਜਿਹੜੀ ਪੈਸੇ ਦੀ ਕੀਮਤ ਸੀ, ਉਹ ਕਿੰਨੀ ਕੁ ਫਰਕ ਪੈ ਗਿਆ ਲੋਕਾਂ ਦੇ ਵਿੱਚ ਕਿੰਨੀ?
ਬੋਲਾ ਹੀ ਥੋੜਾ ਕੀ, ਜਿੱਥੇ ਉਦੋਂ ਸੌ ਰੁਪਇਆ ਕੰਮ ਕਰਦਾ ਸੀ ਨਾ, ਅੱਜ ਲੱਖ ਰੁਪਇਆ ਵੀ ਨਹੀਂ ਕਰਦਾ ਉਹਨੂੰ।
ਹੂੰ ਹੂੰ
ਜਿੰਨਾ ਉਦੋਂ ਸੌ ਰੁਪਇਆ ਕੰਮ ਕਰ ਰਿਹਾ ਸੀ, ਅੱਜ ਲੱਖ ਰੁਪਇਆ ਨਹੀਂ ਕੰਮ ਕਰ ਰਿਹਾ।
ਹੂੰ
ਬੜੀ ਕੀਮਤ ਜਾਨੇ ਬਹੁਤ ਕੀਮਤ ਘਟ ਗਈ ਜੀ, ਬੰਦੇ ਦੀ ਕੀਮਤ ਘਟ ਗਈ। ਪਹਿਲਾਂ ਤੁਸੀਂ ਸੋਚੋ, ਬੰਦੇ ਨੂੰ ਕੋਈ ਨਹੀਂ ਪਛਾਣਦਾ।
ਹੂੰ ਹੂੰ ਹੂੰ
ਅੱਗੇ ਬੰਦੇ ਦੇ ਬੰਦੇ ਨੇ ਬਹੁਤ ਹਾਲਾਤਾਂ ਨਾਲ ਵਰਨਾ, ਜਾ ਕੇ ਕਹਿਣਾ ਨਾ ਉਹ ਭਾਈ, ਜੇ ਕੋਈ ਮਾੜਾ ਪਿੰਡਾਂ ਦੇ ਵਿੱਚ ਕਰਦਾ ਉਹਦੇ ਘਰੇ ਚਲਾ ਜਾਣਾ, ਨਾ ਭਾਈ ਇਹ ਕੰਮ ਨਾ ਕਰੀ, ਐ ਨਾ ਕਰੀ, ਉਹ ਨਾ ਕਰੀ।
ਹੂੰ ਹੂੰ ਠੀਕ। ਹੂੰ।
ਸਮੇਂ ਦੀ ਖੇਡ ਹੈ ਭਾਈ।
ਠੀਕ ਆ।
ਅੱਜ ਦਾ ਕੋਲ ਮਾਰੀ ਜਾਓ, ਕੁੱਟੀ ਜਾਓ, ਲੁੱਟੀ ਜਾਓ, ਕੋਈ ਪੁੱਛਦਾ ਨਹੀਂ, ਅੱਖਾਂ ਮੀਚੀਆਂ ਹੋਈਆਂ ਨੇ।
ਹੂੰ। ਠੀਕ। ਹੂੰ
ਅਸਲ ਤੇ ਸਮਝ ਲਾ ਲਓ ਤੁਸੀਂ ਹੁਣ, ਚਾਹੇ ਮੇਰੇ ਕਹੇ ਤਾਂ ਕੁਛ ਹੈ, ਆਹ ਜਿਹੜੀਆਂ ਅੱਜ ਸਰਕਾਰਾਂ ਸਾਨੂੰ ਲੁੱਟ ਰਹੀਆਂ ਨੇ,
ਹੂੰ ਜੀ।
ਝੂਠ ਮਾਰ ਕੇ ਸਾਨੂੰ ਮਗਰ ਲਾ ਰਹੇ ਨੇ, ਆਪਦੇ ਅਸੀਂ ਉਹਨਾਂ ਦੇ ਮਗਰ ਲੱਗੇ ਹੋਏ ਹਾਂ।
ਹੂੰ।
ਠੀਕ ਹੈ ਕਿ ਨਹੀਂ? ਹੁਣ ਜੇ ਆਪਾਂ ਹਿਸਾਬ ਲਾਈਏ ਪਾਰਟੀਆਂ ਨਾਲ, ਪਾਰਟੀਆਂ ਜਦੋਂ ਆ ਜਾਂਦੀਆਂ ਆਪਾਂ ਉਦੋਂ ਹੀ ਬਦਲ ਜਾਂਦੇ ਹਾਂ।
ਕਰੀਏ ਗੱਲ। ਹੂੰ
ਇਹੋ ਜਿਹੇ ਇਹੋ ਜਿਹਾ ਖਬਰ ਇਹਨਾਂ ਕੋਲ ਕੀ ਜਾਦੂ ਹੈ, ਉਦੋਂ ਆਪਦੇ ਮਗਰ ਲਾ ਲੈਂਦੇ ਨੇ।
ਹੂੰ। ਆਪਾਂ ਮਹਿੰਗਾਈ ਦੀ ਗੱਲ ਕਰੀਏ, ਜਦੋਂ ਤੁਹਾਡਾ ਉੱਧਰ ਵਿਆਹ ਹੋਇਆ ਉਸ ਸਮੇਂ ਕਿੰਨਾ ਕੁ, ਜਿਵੇਂ ਅੱਜ ਵਿਆਹਾਂ ਦੇ ਲੱਖਾਂ ਰੁਪਇਆ ਖਰਚ ਹੋ ਜਾਂਦਾ ਮਿੰਟਾਂ ਦੇ ਵਿੱਚ।
ਉਹ ਮਹਾਰਾਜ ਕਿਹੜੇ ਖਰਚ ਹੁੰਦੇ ਸਾਡੇ ਸਾਡੇ ਮੇਰੇ ਵਿਆਹ ਦੇ ਉੱਤੇ ਅਸੀਂ ਤੀਹ ਰੁਪਏ ਮਣ ਨੂੰ ਮਠਿਆਈ ਲਈ ਹੈ ਬਣੀ ਬਣਾਈ ਮਣ ਨੂੰ।
ਹਾਂਜੀ। ਤੀਹ ਰੁਪਏ ਮਣ ਨੂੰ। ਠੀਕ ਆ।
ਹੁਣ ਤੀਹ ਰੁਪਏ ਮਣ ਨੂੰ ਜਿਹੜੇ ਛੋਲਿਆਂ ਦਾ ਸੂੜਾ ਉਹ ਵੀ ਨਹੀਂ ਮਿਲਦਾ।
ਨਹੀਂ ਮਿਲਦਾ। ਅੱਜ ਕੌਣ ਕੌਣ ਆ ਬਾਪੂ ਜੀ ਪਰਿਵਾਰ 'ਚ? ਬੱਚੇ ਤੁਹਾਡੇ ਬੇਟੇ ਕਹੇ ਨੇ, ਬ- ਬੇਟੀਆਂ ਕਹੇ ਨੇ?
ਬੇਟੇ ਤਿੰਨ ਜੀ ਮੇਰੇ, ਦੋ ਬੇਟੀਆਂ ਸੀ, ਇੱਕ ਬੇਟੀ ਦਾ ਮਰ ਗਈ ਹੈ, ਇੱਕ ਹੈ, ਉਹਦੇ ਵੀ ਗਾਂਹ ਬਾਲ ਬੱਚਿਆਂ ਵਾਲੇ ਹੈ।
ਅੱਛਾ ਜੀ। ਅੱਛਾ ਜੀ। ਠੀਕ ਆ। ਹੁਣ ਤੁਸੀਂ ਕਿ ਕਿੰਨੀ ਪੀੜ੍ਹੀ ਦੇ ਦਰਸ਼ਨ ਕਰ ਰਹੇ ਹੋ?
ਹੈਂ,
ਤੁਹਾਡੇ ਲਵੇ ਹੁਣ ਕਿੰਨੀ ਪੀੜ੍ਹੀ ਹੈ? ਬੱਚੇ ਜਿਵੇਂ ਆ ਬੱਚੇ ਬੈਠੇ ਨੇ ਸਾਡੇ ਲਵੇ।
ਇਹ ਸਾਡੀਆਂ ਪੰਜਵੀਂ ਛੇਵੀਂ ਪੀੜ੍ਹੀ, ਇਹ ਪੜੋਤੇ ਨੇ, ਇਹ ਪੋਤਿਆਂ ਦੇ ਬੱਚੇ ਨੇ, ਇਹ ਵੀ ਉਹ ਵੀ।
ਅੱਛਾ, ਪੜੋਤੇ ਨੇ ਇਹ। ਅੱਛਾ, ਪੋ ਪੋਤਿਆਂ ਦੇ ਬੱਚੇ।
ਹਾਂਜੀ, ਇਹਦਾ ਜਿਹੜਾ ਪਿਓ ਹੈ ਇਹ ਵੀ ਪੋਤਾ ਹੈ, ਉਹਦਾ ਪਿਓ ਉਹ ਵੀ ਪੋਤਾ।
ਠੀਕ ਆ। ਹਾਂਜੀ। ਠੀਕ ਠੀਕ ਆ।
ਇਹ ਪੋਤਿਆਂ ਦੇ ਪੋਤਿਆਂ ਦੇ ਗਾਹਾਂ ਪੜੋਤੇ ਵਿਆਹੇ ਹੋਏ ਨੇ ਮੇਰੇ।
ਅੱਛਾ, ਗਾਹਾਂ ਵੀ ਵਿਆਹ ਹੋਏ ਨੇ।
ਹੋਰ ਹੁਣ ਮੇਰੀ ਧੀ ਜਿਹੜੀ ਹੈ ਉਹਦਾ ਇੱਕ ਮੁੰਡਾ ਵਿਆਹਿਆ, ਦੋਹਤਾ ਉਹਦਾ, ਇੱਕ ਕੁੜੀ ਵਿਆਹੀ ਹੈ ਦੋਹਤੀ, ਗਾਂਹ ਉਹਨਾਂ ਕੋਲੇ ਵੀ ਬੱਚੇ ਨੇ।
ਠੀਕ ਆ। ਠੀਕ ਆ। ਠੀਕ ਆ। ਹੂੰ। ਠੀਕ ਆ।
ਹੋਰ ਨਹੀਂ ਠੀਕ ਹੈ, ਪਰਿਵਾਰ ਬਹੁਤ ਸੋਹਣਾ ਲੈ ਲਿਆ ਸੀ, ਚੰਗਾ ਕੰਮ ਹੋ ਗਿਆ, ਸੋਹਣਾ ਹੋ ਗਿਆ।
ਠੀਕ ਆ।
ਮੇਰਾ ਪਰਿਵਾਰ ਚੰਗਾ ਹੈ ਜੀ, ਬਾਹਲਾ ਚੰਗਾ ਪਰਿਵਾਰ ਮੇਰਾ। ਕਿਉਂ ਕਿ ਮੈਨੂੰ ਇੱਥੇ ਮੰਜੇ 'ਤੇ ਬੈਠੇ ਨੂੰ ਰੋਟੀ ਪਾਣੀ, ਚਾਹ ਪਾਣੀ, ਕੱਪੜਾ, ਜੇ ਕੁੜੀ ਕਰੀ ਜਾਂਦੀ ਬਾਪੂ ਧੋ ਲਈਏ, ਨਹੀਂ ਬੇਟੇ ਧੋਤੇ ਨੇ ਚੰਗੇ ਨਾ ਜੀ, ਕੋਈ ਗੱਲ ਨਹੀਂ।
ਹੂੰ ਹੂੰ। ਠੀਕ ਠੀਕ ਆ। ਠੀਕ ਆ। ਹਾਂ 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 ਹਾਂ।
ਆ ਬਿਨਾਂ ਪੁੱਛਦੇ ਆ ਗਏ, ਮੈਂ ਨਹੀਂ ਕਿਹਾ ਵੀ ਇਹਨਾਂ ਨੂੰ ਚਾਹ ਪਿਲਾ ਜੀ, ਇਹ ਤੁਹਾਡੇ ਵਾਸਤੇ ਚਾਹ ਆ ਗਈ ਸੀ ਜੀ।
ਠੀਕ ਆ। ਠੀਕ ਹੈ ਜੀ, ਠੀਕ ਆ।
ਬਹੁਤ ਅੱਛਾ, ਮੈਂ ਤੈਨੂੰ ਕਹਿੰਦਾ ਮਾਲਕ ਬਾਹਲਾ ਕੁਛ ਦੇ, ਇਹਨਾਂ ਨੂੰ ਦਿੱਤਾ ਵੀ ਬਥੇਰਾ ਕੁਛ ਹੈ।
ਜੀ ਜੀ ਜੀ।
ਗੱਡੀਆਂ ਇਹਨਾਂ ਕੋਲੇ, ਆਹ ਦੇਖੀਆਂ ਨੀ, ਇਹ ਗੱਡੀਆਂ ਸਾਰੀਆਂ ਇਹਨਾਂ ਦੀਆਂ ਆਪਦੀਆਂ ਨੇ।
ਠੀਕ ਹੈ ਜੀ।
ਆਹ ਗੱਡੀ ਖੜੀ, ਉਹ ਖੜੀਆਂ, ਆਹ ਜਿਹੜਾ ਛੋਟਾ ਦੋ ਤਿੰਨ ਇਹਨਾਂ ਕੋਲੇ ਨੇ, ਇਹੋ ਜਿਹੀਆਂ ਗੱਡੀਆਂ ਦੋ ਤਿੰਨ ਚਾਰ ਗੱਡੀਆਂ ਇਹਨਾਂ ਕੋਲੇ ਨੇ।
ਠੀਕ ਹੈ। ਠੀਕ ਹੈ ਜੀ। ਠੀਕ ਆ।
ਮੈਂ ਕਿਹਾ ਕਿਸੇ ਗੱਲ 'ਤੇ ਕੋਈ ਕਮੀ ਨਹੀਂ ਇਹਨਾਂ ਨੂੰ, ਕਿਸੇ ਨੇ ਛੱਡੀ
ਇੱਕ ਲੋਕ ਕਹਿੰਦੇ ਨੇ ਵੀ ਜਦੋਂ ਪੰਜਾਹ ਸੱਠ ਸਾਲ ਦੀ ਉਮਰ ਹੋ ਜਾਂਦੀ ਆ, ਉਦੋਂ ਹਰੇਕ ਗੋਡਿਆਂ ਤੋਂ ਤੰਗ ਆ ਜਾਂਦਾ।
ਜੀ।
ਤੁਸੀਂ ਸਿਹਤ ਪੱਖੋਂ ਕਿਵੇਂ ਹੋ?
ਨਹੀਂ ਜੀ, ਮੇਰੀ ਜਿਹੜੀ ਨਾ ਮੇਰੇ ਗੋਡੇ ਗਾਡੇ ਕੋਈ ਨਹੀਂ ਦੁਖਦੇ, ਸਿਰਫ ਮਤਲਬ ਮੈਨੂੰ ਇੰਨਾ ਕੀ ਹੈ, ਮੈਨੂੰ ਕੋਈ ਬਿਮਾਰੀ ਵੀ ਨਹੀਂ ਹੈ।
ਅੱਛਾ ਜੀ। ਜੀ।
ਨਹੀਂ ਇਹ ਬਿਮਾਰੀ ਬੁੱਢਿਆਂ ਨੂੰ ਖੰਘ ਹੋਰ ਦਮਾ ਖਾਂਸੀ, ਹੁਣ ਤਾਸਲੇ ਬਾਠ ਬੱਠਲ ਭਰੀ ਜਾਂਦੇ ਨੇ ਖੰਘ ਖੰਘ ਕੇ।
ਹਾਂ, ਕੁਛ ਨਾ। ਹੂੰ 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 ਹੂੰ। ਹਾਂ ਜੀ ਹਾਂ।
ਮੇਰੇ ਤੇ ਗੁਰੂਆਂ ਦੀ ਮਹਾਰਾਜ ਦੀ ਐਸੀ ਕਿਰਪਾ ਹੈ, ਮੈਂ ਬਿਲਕੁਲ ਠੀਕ ਹਾਂ ਜੀ।
ਹਾਂ ਜੀ ਹਾਂ। ਠੀਕ ਆ।
ਮੈਨੂੰ ਬਿਮਾਰੀ ਨਹੀਂ ਹੈ ਕੋਈ, ਮੈਨੂੰ ਤਾਂ ਕਮਜ਼ੋਰੀ ਆ ਗਈ ਉਮਰ ਦੇ ਲਿਹਾਜ਼ ਨਾਲ, ਹੁਣ ਮੈਂ ਕਮਜ਼ੋਰੀ ਨਾਲ ਕਮਜ਼ੋਰ ਹਾਂ, ਹੋਰ ਮੈਨੂੰ ਬਿਮਾਰੀ ਨਹੀਂ ਕੋਈ, ਬਿਲਕੁਲ ਠੀਕ ਹਾਂ ਮੈਂ।
ਠੀਕ ਆ। ਠੀਕ ਆ। ਜੇ ਅੱਜ ਦੇ ਹਿਸਾਬ ਨਾਲ ਗੱਲ ਕਰੀਏ, ਕਿੰਨੀ ਕੁ ਉਮਰ ਹੋਣੀ ਬਾਪੂ ਜੀ ਤੁਹਾਡੀ?
ਬਸ ਮੇਰੀ ਉਮਰ ਮਗਾ ਇੱਕ ਸੌ ਦਸ ਪੰਦਰਾਂ ਸਾਲ ਦੀ ਹੈ।
ਹਾਂਜੀ। ਠੀਕ ਆ।
ਜੇ ਹੁਣ ਪੱਤਰਕਾਰ ਤਾਂ ਥੋੜ੍ਹੇ ਜਿਹਾ ਬਾਹਰ ਲਿਖੀ ਜਾਂਦੇ ਨੇ, ਤੇ ਜਾਣੇ ਮੈਂ ਦਸ ਕੁ ਸਾਲ, ਦਸ ਬਾਰਾਂ ਸਾਲ ਦੀ ਉਮਰ ਹੈ ਮੇਰੀ, ਉਮਰ ਹੈ।
ਹੂੰ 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 ਹੂੰ। ਇੱਕ ਸੌ ਦਸ ਬਾਰਾਂ ਸਾਲ ਦੀ ਹੈਗੀ ਆ। ਠੀਕ ਆ।
ਹਾਂ ਠੀਕ ਹੈ,
ਤੇ ਇਹ ਦੋਸਤੋ ਸਾਡੇ ਲਈ ਵੀ ਇੱਕ ਕਾਪੀ ਬਣੀ ਹੋਈ ਆ। ਇਹ ਤੁਸੀਂ ਦੇਖ ਰਹੇ ਹੋ ਵੀ ਜਿਵੇਂ ਪਹਿਲਾਂ ਕਹਿੰਦੇ ਪੀਲੀਆਂ ਕਾਪੀਆਂ ਬਣਦੀਆਂ ਤੀਆਂ ਪੰਜਾਬ ਸਰਕਾਰ ਵੱਲੋਂ, ਇਹ ਕਾਪੀ ਵੀ ਉਹੀ ਆ।
ਹਾਂ ਆਹੋ
ਇਹ ਕਾਪੀ ਦੀ ਜਿਹੜੀ ਚਾਲੂ ਦੀ ਮਿਤੀ ਆ, ਇਹ ਇਕੱਤੀ ਤਿੰਨ ਉੱਨੀ ਸੌ ਤਰਾਨਵੇਂ ਤੋਂ ਆ। ਜੇ ਆਪਾਂ ਤਰਾਨਵੇਂ ਦੀ ਗੱਲ ਕਰੀਏ, ਉੱਨੀ ਸੌ ਤਰਾਨਵੇਂ ਦੀ ਆ। ਤੇ ਉੱਨੀ ਸੌ ਤਰਾਨਵੇਂ ਦੇ ਇੱਧਰ ਬਾਪੂ ਜੀ ਦਾ ਆ ਗਿਆ ਪਰਿਵਾਰ। ਇੱਥੇ ਪੰਜਵੇਂ ਨੰਬਰ ਤੇ ਬਾਪੂ ਜੀ ਦਾ ਨਾਮ ਆ Fauja Ram. ਇੱਥੇ ਇਹਨਾਂ ਦੀ ਉਮਰ ਅੱਸੀ ਸਾਲ ਆ। ਇਹ ਅੱਸੀ ਸਾਲ ਕਦੋਂ ਆ? ਉੱਨੀ ਸੌ ਤਰਾਨਵੇਂ ਚ। ਅੱਜ ਦੀ ਆਪਾਂ ਗੱਲ ਕਰੀਏ ਤਾਂ ਇੱਕ ਸੌ ਬਾਰਾਂ ਤੇਰਾਂ ਸਾਲ ਉਮਰ, ਇੱਕ ਸੌ ਬਾਰਾਂ ਸਾਲ ਬਣਦੀ ਹੈ, ਇੰਨੀ ਉਮਰ ਬਣਦੀ ਆ।
ਬਣਦੀ ਹੈ ਜੀ। ਹਾਂ ਜੀ,
ਤੇ ਬਾਪੂ ਇੱਕ ਤੰਦਰੁਸਤੀ ਤੇ ਸਿਹਤ ਤੁਹਾਡੀ ਬਿਲਕੁਲ ਠੀਕ ਆ, ਤੁਹਾਡਾ ਇੰਨਾ ਮੋਟਾ ਵੀ ਨਹੀਂ, ਆਪਾਂ ਕਹਿੰਦੇ ਵੀ ਮੋਟਾਪਾ ਆ ਗਿਆ।
ਨਾ ਸਰੀਰ ਇਸੇ ਤਰ੍ਹਾਂ ਜੀ, ਮੋਟਾਪਾ ਨਹੀਂ ਆਇਆ ਮੈਨੂੰ ਨਾ, ਮੈਂ ਇਸੇ ਤਰ੍ਹਾਂ ਰਿਹਾ।
ਠੀਕ ਆ।
ਮੈਂ ਜੇ ਆਪਣੀ ਜ਼ਿੰਦਗੀ 'ਚ ਆਪਣੇ ਤੀਰਥ ਨਹੀਂ ਛੱਡਿਆ ਕੋਈ, ਇਸ ਪ੍ਰਿਥਵੀ ਤੇ ਮੈਂ ਤੀਰਥ ਨਹੀਂ ਛੱਡਿਆ।
ਅੱਛਾ ਜੀ। ਠੀਕ ਆ।
ਆਪਣੇ ਲੰਕਾ ਅਸੀਂ ਜਾਏ, ਹਰਿਦੁਆਰ ਅਸੀਂ ਜਾਏ, ਤੈਨੂੰ ਦੱਸਿਆ ਨੇ ਕਿ ਆਪਣੀ ਮੌਜ ਪੂਰੀ ਕਰੀਏ ਜੀ, ਠੀਕ ਹੈ ਨਾ।
ਹੂੰ। ਠੀਕ ਆ।
ਬਹੁਤ ਦੂਰ ਤੱਕ ਜਾਏ। ਜਿਹੜਾ ਇਹ ਹਰਿਦੁਆਰ ਹੋਇਆ, ਇਹ ਚਾਰ ਧਾਮ ਚਾਰੇ, ਇਹ ਇਹ ਤਾਂ ਮੇਰੇ ਬਣੇ ਹੋਏ ਨੇ, ਮਤਲਬ ਜਿਵੇਂ ਸਾਡਾ ਘਰ ਹੁੰਦਾ ਜਿਵੇਂ, ਠੀਕ ਹੈ ਨੀ।
ਠੀਕ ਆ।
ਅੱਛਾ, ਹਰਿਦੁਆਰ ਗੋਪਾਲ ਮੰਦਰ ਬ੍ਰਹਮਪੁਰੀ ਤੇ ਸਾਡਾ ਮੰਦਰ ਵੀ ਹੈ।
ਠੀਕ ਹੈ ਜੀ।
ਤੋ
ਇੱਕ ਹੁਣ ਬਾਪੂ ਜੀ, ਜਦੋਂ ਆਪਾਂ ਦੇਖਦੇ ਹਾਂ ਛੋਟੇ ਛੋਟੇ ਬੱਚਿਆਂ ਦੀ ਵੀ ਐਨਕਾਂ ਲੱਗ ਰਹੀਆਂ ਨੇ, ਤੇ ਤੁਹਾਡੀ ਇੰਨੀ ਉਮਰ ਹੋ ਗਈ, ਤੁਹਾਨੂੰ ਬਿਨਾਂ ਐਨਕ ਤੋਂ ਵਧੀਆ ਦੀਦਾ, ਇਹ ਰਾਜ਼ ਕੀ ਹੈ ਇਹਦੇ ਪਿੱਛੇ ਵੀ ਐਨਕ ਨਾ ਲੱਗਣ ਦਾ?
ਹਾਂਜੀ, ਨਹੀਂ ਜੀ, ਮੈਨੂੰ ਕੋਈ ਬਿਨਾਂ ਐਨਕ ਤੋਂ। ਬਈ ਇਹ ਤਾਂ ਮਾਲਕ ਦੀਆਂ ਮਾਲਕ ਜਾਣੇ ਜਾਣੇ।
ਠੀਕ ਹੈ।
ਥੋੜਾ ਮਤਲਬ ਦੂਸਰਾ ਬੇਟੇ ਮੇਰੇ ਕੋਲ ਇਹ ਚੀਜ਼ ਹੈ ਜਿਹੜਾ ਮੈਂ ਵੇਦ ਤੋਂ ਬਚਿਆ ਹੋਇਆ, ਮੈਨੂੰ ਨਸ਼ਾ ਨਹੀਂ ਕੋਈ, ਨਾ ਕੋਈ ਬੀੜੀ ਨਹੀਂ, ਬੱਤੀ ਨਹੀਂ, ਕੋਈ ਜਰਦਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਭੁੱਕੀ ਨਹੀਂ।
ਹਾਂਜੀ। ਅੱਛਾ ਜੀ। ਅੱਛਾ, ਨਸ਼ਾ ਕੋਈ ਨਹੀਂ।
ਸਿਰਫ ਇਹੀ ਹੈ ਮੇਰੇ ਕੋਲ ਰੋਟੀ, ਚਾਹ, ਬਸ ਬਸ ਇਹੀ ਹੈ ਬਸ, ਹੋਰ ਕੁਛ ਨਹੀਂ।
ਠੀਕ ਆ। ਅੱਛਾ, ਠੀਕ ਠੀਕ ਆ, ਵੈਸ਼ਨੂੰ ਖਾਣਾ।
ਵੈਸ਼ਨੂੰ ਖਾਣਾ ਮੈਂ ਦੂਸਰਾ ਤਾਂ ਅਸੀਂ ਜੰਮ ਕੋਈ ਨਹੀਂ ਨਾ ਖਾਧਾ, ਨਾ ਝਟਕਾ, ਨਾ ਸ਼ਰਾਬ, ਨਾ ਲੈਣਾ ਦੇਣਾ।
ਠੀਕ ਠੀਕ ਹੈ ਜੀ।
ਐਸੇ ਮਾਲਕ ਦੀ ਕਿਰਪਾ ਹੈ ਜਿਹੜੀ ਜਿਹੜੀ ਅੱਖਾਂ ਦੀ ਅੱਜ ਤੱਕ ਨਜ਼ਰ ਠੀਕ ਹੈ ਮੇਰੀ, ਬਹੁਤ ਦੂਰ ਤੱਕ ਮੇਰੀ ਨਜ਼ਰ, ਉਹ ਦੂਰ।
ਹਾਂ ਹਾਂ। ਵਾਹ ਜੀ ਵਾਹ।
ਇਹ ਤਾਂ ਆਹ ਤਾਂ ਅਸੀਂ ਹੁਣ ਦੇਖੀ ਜਾਂਦੇ ਜਿਹੜਾ ਵਾ ਲਿਖੀ ਜਾਂਦੇ ਹੈ ਜੀ।
ਹਾਂ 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 ਹਾਂ।
ਆਹ ਦੇਖਾ ਜਿਹੜੀ ਹੈ ਇਹ ਮੈਨੂੰ ਸਾਰਾ ਮੈਂ ਜਾਣਾ, ਜੇਕਰ ਤੁਹਾਡੇ ਵਿੱਚ ਕੋਈ ਵੀ ਕਲਾ ਹੈ ਨੁਹਾਰਨ ਅਤੇ ਹੀ ਔਰ ਸੰਘਰਸ਼ ਭਾਰੀ ਜ਼ਿੰਦਗੀ ਦਾ ਕਹਾਣੀ, ਇਹ ਜਾਣੇ ਮੈਂ ਪੜ੍ਹੀ ਜਾਂਦਾ ਜੀ ਇਹ ਮੈਂ।
ਹਾਂਜੀ। ਵਾਹ ਜੀ ਵਾਹ। ਠੀਕ ਆ। ਅੱਛਾ ਜੀ।
ਹਾਂ, ਕੋਈ ਮੈਨੂੰ ਇਹਦਾ ਮਤਲਬ ਐਨਕ ਊਨਕ ਦਾ ਕੋਈ ਤਲਕ ਨਹੀਂ
ਕੋਈ ਤਾਲੁਕਾਤ ਨਹੀਂ। ਪੜ੍ਹੇ ਕਿੰਨੇ ਕਾ ਬਾਬਾ ਜੀ ਤੁਸੀਂ?
ਹੈ ਜੀ।
ਪੜ੍ਹੇ ਹੋਏ ਕਿੰਨੇ ਕੋ?
ਉਹ ਪੜ੍ਹੇ ਦਾ ਮਾਲ ਪੜ੍ਹੇ ਦਾ ਕੀ ਆ, ਉਦੋਂ ਪ੍ਰਾਈਵੇਟ ਪੜ੍ਹਾਈ ਹੁੰਦੀ ਹੈ ਜੀ ਉਦੋਂ ਹੈ ਜੀ, ਤੇ ਜਾਣੇ ਪੜ੍ਹੇ ਹੋਏ ਆ ਜਿੰਨਾ ਕੋ।
ਪੜ੍ਹਾਈ ਕਿ ਹਾਂ ਹਾਂ। ਠੀਕ ਆ। ਨਹੀਂ, ਉਦੋਂ ਤਾਂ ਦੋ ਜਮਾਤਾਂ ਵੀ ਦਸ ਵਰਗੀਆਂ ਤੇ ਅੱਜ ਦੀਆਂ ਉਦੋਂ ਪੜ੍ਹਾਈ।
ਹਾਂ, ਨਾ ਅੱਠ ਪਾ ਅੱਠ ਪਾਸ ਆ ਫਿਰ ਵੀ।
ਅੱਛਾ, ਫੇਰ ਤੁਸੀਂ ਤਾਂ ਐਮ ਏ ਬੀ ਐਡ ਦੇ ਬਰਾਬਰ ਹੋ ਬਾਪੂ ਜੀ, ਬਹੁਤ ਵੱਡੀ ਉਦੋਂ ਚੰਗੀ ਪੜ੍ਹਾਈ ਸੀ।
ਹਾਂ ਹਾਂ, ਚੰਗੀ ਪੜ੍ਹਾਈ ਕਰੀ ਉਦੋਂ।
ਠੀਕ ਆ।
ਅੱਗੇ ਤੈਨੂੰ ਦੱਸਿਆ ਵੀ ਸਾਈਕਲ ਤੇ ਮੈਂ ਚੰਡੀਗੜ੍ਹ ਚਲਾ ਜਾਣਾ, ਔਰ ਇੱਥੋਂ ਤੜਕੇ ਸਜਿਆ ਉੱਠਣਾ ਪੁਰਗਾ ਬੋਲਦੇ ਨੂੰ, ਤੇ ਉੱਥੇ ਦੋ ਢਾਈ ਵਜੇ ਨੂੰ ਚੰਡੀਗੜ੍ਹ ਪਹੁੰਚ ਜਾਣਾ ਹੈ।
ਸਾਈਕਲ ਤੇ ਚੰਡੀਗੜ੍ਹ ਨੂੰ। ਹਾਂ ਹਾਂ ਜੀ। ਵਾਹ ਜੀ ਵਾਹ, ਇੰਨਾ ਸਾਈਕਲ ਚਲਾਇਆ ਜੀ।
ਸਾਈਕਲ ਬਥੇਰਾ ਚਲਾਇਆ, ਵਜ਼ਨ ਸੀਗਾ ਸਾਈਕਲ ਤੇ ਬਥੇਰਾ ਚੁੱਕਿਆ, ਸਭ ਕੁਝ ਹੋਰ ਸਭ ਕੁਝ ਕਰਿਆ ਜੀ, ਆਨੰਦ ਲਿਆ ਇਸ ਟਾਈਮ ਦੇ ਵਿੱਚ।
ਠੀਕ ਹੈ ਜੀ। ਅੱਛਾ, ਵਜਨ। ਠੀਕ।
ਭਾਈ ਸਾਹਿਬ, ਗੁਰੂ ਦੀ ਕਿਰਪਾ ਨਾਲ ਮੈਨੂੰ ਕੋਈ ਤਕਲੀਫ ਨਹੀਂ, ਕੋਈ ਗੱਲ ਨਹੀਂ। ਮੈਂ ਪਰਿਵਾਰ ਕਨੀ ਹੋਈ ਸੁਖੀ ਆ, ਮੇਰਾ ਪਰਿਵਾਰ ਬਿਲਕੁਲ ਠੀਕ ਹੈ।
ਹੂੰ ਹੂੰ। ਠੀਕ ਹੈ। ਠੀਕ।
ਮੇਰੇ ਤਿੰਨ ਬੱਚੇ ਨੇ, ਜਿਨ੍ਹਾਂ ਬੱਚਿਆਂ ਨੇ ਅੱਜ ਤੱਕ ਮੈਨੂੰ ਇਹ ਨਹੀਂ ਕਿਹਾ ਬਾਪੂ ਤੂੰ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ।
ਹੂੰ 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 ਹੂੰ
ਦੂਸਰੇ ਨੰਬਰ ਤੇ ਮੇਰੇ ਆ ਨੂੰਹਾਂ ਨਾ, ਉਹਨਾਂ ਨੇ ਅੱਜ ਤੱਕ ਮੈਨੂੰ ਐ ਨਹੀਂ ਕਿਹਾ ਬਾਪੂ ਤੁਸੀਂ ਇੰਨੇ ਇੰਨੇ ਦਿਨ ਬਾਹਰ ਲਾਓ ਨਾ।
ਹੂੰ
ਨਾ ਪੋਤ ਨੂੰਹਾਂ ਨਾ, ਦੋ ਉਹਦੀਆਂ ਨੂੰਹਾਂ, ਦੋ ਇਹਦੀਆਂ, ਦੋ ਇਹਦੀਆਂ, ਉਹ ਵੀ ਭਾਈ ਐਨ ਜਮਾਂ ਤੈਨੂੰ ਦੱਸਿਆ ਨਾ, ਜੇ ਉਧਰ ਰੋਟੀ ਬਣੀ ਉੱਥੇ ਆ ਗਈ ਹੈ, ਚਾਹ ਪਾਣੀ ਬਣੀ ਉਧਰੋਂ ਆ ਗਿਆ, ਇੱਧਰੋਂ ਆ ਗਿਆ, ਇੱਧਰੋਂ ਆ ਗਿਆ, ਉਹ ਆ ਗਈ ਕੱਪੜੇ ਧੋ ਗਈ, ਉਹ ਆ ਗਈ ਕੱਪੜੇ।
ਹੂੰ ਹੂੰ। ਠੀਕ ਆ। ਹੂੰ। ਠੀਕ ਆ।
ਮੈਂ ਬਿਲਕੁਲ ਆਪਣੇ ਪਰਿਵਾਰ ਤੇ ਬੜਾ ਸੁਖੀ ਹਾਂ ਜੀ, ਬੜਾ ਖੁਸ਼ ਹਾਂ ਜੀ, ਆਨੰਦ ਆ।
ਜੀ ਜੀ। ਜੇ ਖੁਰਾਕਾਂ ਦੀ ਗੱਲ ਕਰੀਏ ਬਾਪੂ ਜੀ, ਪਹਿਲੀਆਂ ਖੁਰਾਕਾਂ ਤੇ ਅੱਜ ਦੀਆਂ ਖੁਰਾਕਾਂ 'ਚ ਕਿੰਨਾ ਕੁ ਫਰਕ?
ਉਹ ਅੱਜ ਦੀਆਂ ਖੁਰਾਕਾਂ ਤਾਂ ਹੈ ਹੀ ਨਹੀਂ ਜੀ।
ਠੀਕ ਆ।
ਕੀ ਖੁਰਾਕ ਹੈ ਅੱਜ ਕੱਲ੍ਹ?
ਹੂੰ
ਨਾ ਕਣਕ 'ਚ ਸਵਾਦ ਹੈ, ਨਾ ਰੋਟੀ 'ਚ, ਨਾ ਕਿਸੇ ਦਾਲ 'ਚ, ਨਾ ਕਿਸੇ ਭਾਜੀ 'ਚ, ਨਾ ਕਿਸੇ 'ਚ।
ਹੂੰ।
ਅਸਰ ਹੀ ਨਹੀਂ ਉਹ।
ਹੂੰ।
ਸਾਡੇ ਸਮੇਂ ਦੇ ਵਿੱਚ ਜਿਹੜਾ ਸਰ੍ਹੋਂ ਦਾ ਸਾਗ ਹੁੰਦਾ ਸੀ ਨਾ, ਇਹਦੇ ਨਜ਼ਾਰੇ ਵੱਜਦੇ ਨੇ।
ਹਾਂ ਜੀ ਹਾਂ। ਠੀਕ ਆ।
ਮੱਕੀ ਦੀ ਔਰ ਬਾਜਰੇ ਦੀ ਰੋਟੀ ਬੰਦਾ ਕਹਿੰਦਾ ਖਾਈ ਚੱਲੋ, ਮੱਖਣੀ ਹੋਣੀ, ਦੁੱਧ ਘਿਓ ਬਥੇਰਾ ਹੁੰਦਾ ਸੀ ਸਾਡੇ ਕੋਲੇ।
ਹੂੰ। ਹੂੰ।
ਸਾਡੇ ਕੋਲ ਖੁਰਾਕ ਤਕੜੀ ਸੀ ਉਹ।
ਠੀਕ ਆ। ਉਹ ਖੁਰਾਕ ਤਕੜੀ ਸੀ।
ਹਾਂ, ਖੁਰਾਕ ਸਾਡੀ ਐਸੀ, ਸਾਡੇ ਕੋਲੇ ਬੋਤੀਆਂ ਦੀਆਂ ਹੇੜਾਂ ਹੁੰਦੀਆਂ, ਬੋਤੀ ਥੱਲੇ ਸਾਡੀ ਵਾਲੀ ਬੋਤੀਆਂ ਥੱਲੇ ਦੁੱਧ ਬਹੁਤ ਹੁੰਦਾ।
ਹੂੰ। ਜੀ।
ਦਿਨ 'ਚ ਪੰਜ ਵਾਰੀ ਚਾਰ ਵਾਰੀ ਉਹਨੂੰ ਚੋਣਾ ਵੱਜਦੀ ਨਹੀਂ ਵੱਜਦੀ ਨਹੀਂ ਸੀ ਉਹਨੇ, ਤੇ ਉਹਨਾਂ ਦਾ ਦੁੱਧ ਪੀ ਜਾਣਾ ਜੀ, ਪਾਣੀ ਦੀ ਥਾਂ ਤੇ ਵੀ ਦੁੱਧ ਹੀ ਪੀ ਲਓ।
ਵਾਹ ਜੀ ਵਾਹ। ਅੱਛਾ ਜੀ।
ਹੋਰ ਘਰੇ ਵੀ ਦੁੱਧ ਪੀ ਜਾਣਾ, ਘਿਓ ਖਾਈ ਜਾਣਾ, ਖੁਰਾਕ ਵੀ ਤੇਰੀ ਸੀ, ਐਵੇਂ ਤੈਨੂੰ ਕਹਿ ਦਿਆਂ, ਖੁਰਾਕ ਦਾ ਤਾਂ ਕੋਈ ਅੰਤ ਨਹੀਂ ਸੀ।
ਖੁਰਾਕ ਬਥੇਰੀ ਸੀ।
ਤੇ
ਜਿਹੜੀਆਂ ਅੱਜ ਦੀਆਂ ਖੁਰਾਕਾਂ ਨੇ ਉਹ ਹਰ ਕੋਈ ਕਹਿੰਦਾ ਵੀ ਗੰਧਲੀਆਂ ਹੋ ਗਈਆਂ।
ਜੀ ਕੀ ਖੁਰਾਕ ਹੈ ਅੱਜ ਕੱਲ੍ਹ?
ਹੂੰ।
ਅੱਜ ਕੋਈ ਖੁਰਾਕ ਨਹੀਂ ਜੀ। ਦਹੀਂ ਖਾ ਲਓ ਕੋਈ ਸਵਾਦ ਨਹੀਂ, ਦੁੱਧ ਪੀ ਲਓ ਕੋਈ ਸਵਾਦ ਨਹੀਂ, ਲੱਸੀ ਨਹੀਂ ਸਵਾਦ।
ਹੂੰ। ਹੂੰ।
ਜਿਨ੍ਹਾਂ ਦੇ ਘਰੇ ਸਾਡੇ ਲੱਸੀ ਹੋਣੀ ਨਾ, ਆਹ ਵਿਹੜੇ ਦੇ ਵਿੱਚ ਸਾਰੇ ਦੇ ਬਾਸ਼ਨਾ ਫੈਲੀ ਹੋਣੀ,
ਹੂੰ। ਠੀਕ ਆ।
ਮਹਿਕ ਆਉਣੀ, ਦੇਸੀ ਘਿਓ ਦੇ ਢੱਕਣਾ ਖੋਲ੍ਹਿਆ ਪਰ ਹੁੱਬ ਆਉਣੀ ਮਹਿਕ ਦੀ।
ਮੈਂ ਕੌਣ ਜੀ ਉੱਚੀ। ਹਾਂ। ਹੂੰ।
ਹੁਣ ਕਿਸੇ 'ਚ ਬਾਸ਼ਨਾ ਹੈ? ਤੁਸੀਂ ਵੀ ਖਾਂਦੇ ਪੀਂਦੇ ਹੋ,
ਸ ਬਿਲਕੁਲ ਸਹੀ ਹੈ ਗੱਲ ਆ।
ਵਾਸਨਾ ਚਲੀ ਗਈ, ਠੀਕ ਹੈ ਕਿ ਨਹੀਂ?
ਠੀਕ ਹੈ ਬਈ। ਬਿਲਕੁਲ ਜੀ ਬਿਲਕੁਲ।
ਦੂਸਰਾ ਮਤਲਬ ਇਹਦੇ 'ਚ ਇਹ ਹੈ ਪ੍ਰੇਮਿਓ, ਸਿਮਰਨ ਕਰੋ।
ਹੂੰ।
ਸਿਮਰਨ ਦੇ ਵਿੱਚ ਬਹੁਤ ਹੀ ਚੀਜ਼ ਵੱਡੀ ਹੈ, ਸਭ ਤੋਂ ਵੱਡੀ ਖੁਰਾਕ ਸਿਮਰਨ।
ਠੀਕ ਹੈ ਜੀ। ਠੀਕ ਹੈ ਜੀ।
ਸੰਤੋਖ ਰੱਖੋ, ਸੱਚ ਬੋਲੋ, ਸੱਚਾ ਰੱਖੋ, ਇਹ ਇਨਸਾਨ ਦੇ ਕਰਮ ਨੇ।
ਹੂੰ। ਹੂੰ ਜੀ। ਬਿਲਕੁਲ।
ਸੱਚ ਬੋਲਣਾ ਬਹੁਤ ਔਖਾ ਹੋ ਗਿਆ, ਸੱਤਿਆ ਰੱਖਣੀ ਬਹੁਤ ਔਖਾ ਹੋ ਗਿਆ ਹੈ ਜੀ।
ਬਿਲਕੁਲ ਬਿਲਕੁਲ। ਸਹੀ ਹੈ ਗੱਲ ਤੁਹਾਡੀ। ਹਾਂਜੀ ਹਾਂ।
ਇੱਕ ਪੰਜ ਪੈਸੇ ਦੀ ਚੀਜ਼ ਪਈ ਤੇ ਜਾ ਕੇ ਆਪਣਾ ਮਨ ਰੋਲ ਲੈਂਦਾ ਹੈ, ਹੈ ਜੀ।
ਹਾਂ।
ਸੱਤਿਆ ਨਾ ਰਹੀ, ਠੀਕ ਹੈ ਨਾ?
ਹੂੰ, ਸਹੀ ਹੈ ਗੱਲ ਤੁਹਾਡੀ।
ਮਹਾਰਾਜ ਨੇ ਲਿਖਿਆ ਵੀ ਝੂਠ ਬੋਲਣਾ ਜ਼ੁਲਮ ਹੈ, ਤੇ ਜੇ ਝੂਠ ਸਹਾਰਨਾ ਵੀ ਜ਼ੁਲਮ ਹੈ ਫਿਰ, ਠੀਕ ਹੈ ਕਿ ਨਹੀਂ?
ਹੂੰ। ਸਹੀ ਗੱਲ ਆ। ਸਹੀ ਹੈ ਜੀ।
ਚਲੋ ਬਸ ਠੀਕ ਹੈ ਜੀ।
ਠੀਕ ਹੈ। ਇੱਕ ਤੁਸੀਂ ਕਹਿ ਰਹੇ ਸੀ ਵੀ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਸੀ ਵੀ ਜਿਹੜਾ ਪਹਿਲਾ ਸਮਾਂ ਤੇ ਅੱਜ ਦੇ ਸਮਾਂ, ਆਉਣ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ। ਲੋਕ ਪਹਿਲਾਂ ਥੋੜੀ ਜਿਹੀ ਫਸਲ ਹੋ ਜਾਂਦੀ ਸੀ, ਉਹਦੇ ਵਿੱਚ ਵੀ ਰੱਬ ਦਾ ਸ਼ੁਕਰ ਕਰਦੇ ਸੀ।
ਓ ਹੋ ਸੌ ਵਾਰ ਅੱਜ ਤੇ ਦੇਖ ਲਓ ਤੁਸੀਂ, ਸਾਡੇ ਸਮੇਂ ਦੇ ਵਿੱਚ ਪੰਜ ਮਣੀ ਕਿੱਲੇ ਦੀ, ਸੱਤ ਮਣੀ, ਦਸ ਮਣੀ ਕਿਸੇ ਦਾ ਹੀ ਹੋਣਾ।
ਹਾਂਜੀ। ਹਾਂਜੀ। ਜੀ। ਠੀਕ ਆ।
ਜਿਹਦੇ ਦੋ ਢਾਈ ਸੌ ਮਣ ਦਾਣੇ ਹੋ ਜਾਂਦੇ ਨਾ, ਉਹਨਾਂ ਨੇ ਖੁੰਡਾਂ ਤੇ ਗੱਲਾਂ ਕਰਨੀਆਂ ਲੋਕਾਂ ਨੇ, ਉਹ ਫਲਾਣੇ ਦੇ ਢਾਈ ਸੌ ਮਣ ਦਾਣੇ ਹੋ ਗਏ ਓਏ।
ਹੂੰ। ਠੀਕ ਆ।
ਅੱਜ ਭੈਣੇ ਢਾਈ ਤਿੰਨ ਸੌ ਮਣ ਇੱਕ ਕਿੱਲਾ ਦੇਈ ਜਾਂਦੇ ਤਾਂ ਵੀ ਭੁੱਖੇ ਦਾ ਭੁੱਖਾ।
ਸਹੀ ਹੈ।
ਹੇ ਅਰਜਨ, ਐਸਾ ਸਮਾਂ ਆਏਗਾ ਕਲਯੁਗ ਦੇ ਵਿੱਚ ਇੱਕ ਕਿੱਲਾ ਦੋ ਸੌ ਮਣ ਆਮਦਨੀ ਦਊਗਾ,
ਵਾਹ ਜੀ ਵਾਹ।
ਆਦਮੀ ਭੁੱਖੇ ਦਾ ਭੁੱਖਾ।
ਫੇਰ ਵੀ ਭੁੱਖੇ ਦਾ ਭੁੱਖਾ।
ਅੱਜ ਤੁਸੀਂ ਹਿਸਾਬ ਲਾ ਲਓ, ਅੱਸੀ ਪਚਾਸੀ ਮਣ ਕਣਕ ਦਾ ਝਾੜ ਨਿਕਲ ਗਿਆ ਸਾਡੇ ਇਸ ਇਲਾਕੇ 'ਚ।
ਹੂੰ। ਠੀਕ ਆ।
ਸੌ ਮਣ ਦੇ ਨੇੜੇ ਜੀਰੀ ਲੱਗ ਗਈ, ਬੀਜੀ ਮਿਰਚਾਂ ਮੁਰਚਾਂ ਔਰਾ ਵਗੈਰਾ ਜਾ ਕਰ ਜਾਂਦੇ ਨੇ, ਉਹ ਅੱਡ ਰਹਿ ਗਿਆ ਜੀ, ਅਜੇ ਭੁੱਖੇ ਦਾ ਭੁੱਖ।
ਜੀਰੀ ਦਾ ਕਿਆ। ਹੂੰ। ਹਾਂ, ਉਹ ਵਾਧੂ ਰਹੀ ਫਸਲ। ਹੂੰ।
ਦੇਖੋ ਪ੍ਰੇਮੀਓ, ਸੰਤੋਖ ਬਿਨ ਰਾਜੋ ਭੂਖੋ ਰੇ ਦਇਆ ਬਿਨ ਸਿੱਧ ਕਸਾਈ। ਸੰਤੋਖ ਰੱਖੋ, ਦਇਆ ਰੱਖੋ, ਇਹ ਇਸ ਜ਼ਿੰਦਗੀ ਦੀ ਮੁੱਢ ਇਸ ਜ਼ਿੰਦਗੀ ਦਾ ਭਾਵ ਹੈ ਕਿ ਸਿਮਰਨ ਕਰਨਾ, ਦਾਨ ਕਰਨਾ, ਠੀਕ ਹੈ ਨਾ, ਸੱਚ ਬੋਲਣਾ ਤੇ ਸੱਤਿਆ ਰੱਖਣੀ, ਇਹ ਤਾਂ ਤੇ ਇਹ ਠੀਕ ਹੈ ਜੀ।
ਹੂੰ। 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 ਤੇ ਬਾਪੂ ਜੀ, ਕਦੇ ਹੁਣ ਜਿਵੇਂ ਪਾਕਿਸਤਾਨ 'ਚ ਤੁਸੀਂ ਆਏ ਹੋ, ਜਿਹੜੇ ਤੁਹਾਡੇ ਉੱਥੇ ਦੇ ਮਿੱਤਰ ਦੋਸਤ ਤੇ ਜਾਂ ਪਰਿਵਾਰ ਸੀ ਕਹਿ ਦਈਏ ਆਪਾਂ, ਹੋਰ ਸਕੇ ਸੰਬੰਧੀ, ਕਦੇ ਉਹਨਾਂ ਨੂੰ ਨੀ ਦਿਲ ਕਰਿਆ ਮਿਲਣ ਦਾ?
ਨਹੀਂ ਜੀ, ਕਰਨ ਦਾ ਕੀ ਹੈ, ਮਤਲਬ ਆਪਾਂ ਐਵੇਂ ਤੈਨੂੰ ਵਡਿਆਈਆਂ ਮਾਰੀ ਜਾਈਏ, ਕੋਈ ਅਜੇ ਤੱਕ ਅਸੀਂ ਤਾਂ ਨਾ ਕੋਈ ਕੋਈ ਆਏ ਆ ਤੇ ਨਾ ਅਸੀਂ ਮੁੜ ਕੇ ਗਏ ਆ।
ਹਾਂਜੀ। ਅੱਛਾ, ਜੇ ਕਿ ਜਦੋਂ ਵੀ ਉਧਰੋਂ ਤੁਸੀਂ ਕੇਰਾਂ ਆ ਗਏ ਵੰਡ ਦੇ ਸਮੇਂ, ਜਦੋਂ ਵੰਡ ਹੋਈ ਆ ਉੱਨੀ ਸੌ ਸੰਤਾਲੀ, ਫਿਰ ਦੁਬਾਰਾ ਨਹੀਂ ਕਦੇ ਮੌ
ਆ ਗਏ, ਹਾਂ ਹਾਂ ਹਾਂ, ਨਾ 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 ਗਏ ਨਹੀਂ ਦੁਬਾਰਾ ਸੀ, ਕਿੱਤਾ ਕਰਨਾ ਸੀ ਅਸੀਂ ਇੱਥੇ ਕਰੀ ਗਏ ਆ।
ਠੀਕ ਆ। ਠੀਕ ਆ।
ਅੱਜ ਤੇ ਤੂੰ ਇਹ ਹਿਸਾਬ ਲਾ ਲੈ, ਤੁਸੀਂ ਦੇਖਦੇ ਹੋ ਬਾਹਰ ਫਿਰਦੇ ਹੋ ਨਾ, ਸਾਡੀ ਕੌਮ ਹੁਣ ਬਹੁਤ ਅੱਗੇ ਜਾ ਰਹੀ ਹੈ, ਥੋੜ੍ਹਾ ਨਹੀਂ ਬਹੁਤ ਹੀ ਅੱਗੇ ਜਾ ਰਹੀ ਹੈ, ਠੀਕ ਹੈ ਕਿ ਨਹੀਂ?
ਹੂੰ ਹੂੰ। ਹਾਂ ਜੀ ਹਾਂ। ਹੂੰ। ਬਹੁਤ ਅੱਗੇ।
ਚੰਗੇ ਘਰ ਪਾ ਗਈ ਜੀ, ਚੰਗੇ ਮਹਾਰਾਜ ਪੋਜੀਸ਼ਨ ਬਣ ਕੇ ਚੰਗੇ ਬੱਚੇ ਪੜ੍ਹਨ ਲੱਗ ਗਏ।
ਹੂੰ। ਠੀਕ ਆ।
ਹੁਣ ਤੁਸੀਂ ਇਹ ਹਿਸਾਬ ਲਾ ਲਓ, ਇਹ ਸਾਡੇ ਬੱਚੇ ਸਾਰੇ ਦਸ ਦਸ ਬਾਰ੍ਹਵੀਂ ਬਾਰ੍ਹਵੀਂ 'ਚ ਪਏ ਸੀ,
ਠੀਕ ਆ ਜੀ, ਠੀਕ ਆ।
ਠੀਕ ਹੈ ਨੀ? ਆਹ ਦੇਖਾ ਛੋਟੇ ਛੋਟੇ ਅੱਠਵੀਂ ਨੌਵੀਂ ਨੌਵੀਂ ਚੋਂ ਹੀ ਹੋ ਐਸੀ ਇੱਕ ਮਤ ਜਿਹੜੇ ਦਿਮਾਗਦਾਰ ਬੱਚੇ ਅੱਛੇ ਨੇ ਬਸ ਸਾਡੇ ਜਿਹੜੇ ਹੈ ਜੀ।
ਹੂੰ। ਠੀਕ ਆ।
ਕੁੜੀਆਂ ਸਾਡੀਆਂ ਸਾਰੀਆਂ ਕੋਈ ਸੋਲ੍ਹਵੀਂ ਸਤਾਰ੍ਹਵੀਂ ਸੋਲ੍ਹਵੀਂ ਸਤਾਰ੍ਹਵੀਂ ਪੜ੍ਹੀ ਜਾਂਦੇ ਆ।
ਬਾਪੂ ਜੀ, ਹੁਣ ਭਜਨ ਪਾਠ ਕਿੰਨਾ ਟਾਈਮ ਕਰਦੇ ਹੋ? ਸਵੇਰੇ ਕਿੰਨੇ ਵਜੇ ਉੱਠਦੇ ਹੋ?
ਸਵੇਰੇ ਜੀ ਮੈਂ ਉੱਠ ਜਾਂਦਾ ਦੋ ਢਾਈ ਵਜੇ, ਹੂੰ ਦੋ ਢਾਈ ਵਜੇ ਉੱਠ ਕੇ ਆਪਣੇ ਇਸ਼ਨਾਨ ਕਰ ਲੈਂਦਾ।
ਅੱਛਾ ਜੀ। ਠੀਕ ਆ। ਹਾਂ ਜੀ।
ਇਸ਼ਨਾਨ ਕਰਕੇ ਭਾਈ ਸਾਹਿਬ ਧੂਣੇ ਦੀ ਬੇਨਤੀ ਕਰ ਲਈਦਾ, ਪਾਥੀ ਪਾਈਦਾ, ਸ਼ੰਖ ਫੂਕੀਦਾ, ਧੂਪ ਬੱਤੀ ਕਰੀਦਾ, ਜੋਤ ਬੱਤੀ ਕਰ ਲਈਦਾ, ਬਸ ਉਹਨਾਂ ਦੀ ਪੂਜਾ ਹੈ ਮਾਲਕਾਂ ਦੀ ਕਰ ਲੈਂਦੇ ਹਾਂ।
ਹਾਂ ਜੀ। ਠੀਕ ਆ। ਠੀਕ ਆ।
ਹੋਰ ਕੀ ਹੈ, ਹੋਰ ਮੇਰੇ ਕੋਲ ਕੋਈ ਤਾਕਤ ਨਹੀਂ, ਕੋਈ ਮੈਂ ਭਗਤੀ ਨਹੀਂ ਕਰ ਰਿਹਾ, ਨਾ ਮੇਰੇ ਕੋਲ ਭਗਤੀ ਹੁੰਦੀ ਹੈ।
ਠੀਕ ਆ। ਹੂੰ ਹੂੰ।
ਭਗਤੀ ਦਾ ਮੂੰਹ ਬਹੁਤ ਦੂਰ ਹੈ, ਭਗਤੀ ਕਰਨੀ ਤੇ ਬਹੁਤ ਔਖੀ ਹੈ ਵੀਰੋ ਨੂੰ।
ਹੂੰ। ਹੂੰ।
ਮਰਨ ਤਲਕ ਹੈ, ਜਿਉਂਦਿਆਂ ਹੀ ਮਰ ਰਹਿਣਾ।
ਹੂੰ।
ਬੱਗੂ ਸ਼ਾਹ ਨੇ ਲਿਖਿਆ ਸੀ, ਬੱਗੂ ਸ਼ਾਹ ਫਕੀਰੀ ਔਖੀ, ਜਿਉਂਦਿਆਂ ਹੀ ਮਰ ਰਹਿਣਾ।
ਹੂੰ।
ਇਹਦਾ ਜਿਉਂਦੇ ਮਰਿਆ ਤਾਂ ਜਾ ਕੇ ਫਕੀਰ ਸਾਧ ਹੁੰਦਾ ਹੈ, ਨਹੀਂ ਤੇ ਸਾਧੂ ਫਕੀਰ ਹੋਣਾ ਬਹੁਤ ਔਖਾ ਹੈ ਭਾਈ।
ਹੂੰ। ਬਹੁਤ ਔਖਾ।
ਐਸੇ ਤਰ੍ਹਾਂ ਤੋ
ਤੇ ਹੁਣ ਬਾਬਾ ਜੀ, ਬਾਪੂ ਜੀ, ਹੁਣ ਦੀ ਖੁਰਾਕ ਕੀ ਅੱਜ ਕੱਲ੍ਹ ਕੀ, ਹੁਣ ਦੀਆਂ ਖੁਰਾਕਾਂ ਕੀ ਨੇ ਤੁਹਾਡੀਆਂ?
ਹੈ ਜੀ। ਮੇਰੀ ਹੁਣ ਖੁਰਾਕ ਇੱਕ ਰੋਟੀ ਹੈ ਜੀ, ਆਹ ਫੁਲਕਾ ਜਿਹੜਾ ਪਤਲਾ ਜਿਹਾ ਹੁੰਦਾ ਨਾ, ਇੱਕ ਮੈਨੂੰ ਮਿਲ ਜਾਂਦਾ ਤੜਕੇ ਹੀ, ਹੱਥ ਨਹੀਂ ਜਾ ਕੇ ਖਾਣਾ।
ਅੱਛਾ ਜੀ। ਹਾਂਜੀ ਹਾਂ। ਅੱਛਾ ਜੀ।
ਹੁਣ ਰਾਹ ਦੇ ਵਿੱਚ ਮੈਂ ਕੋਈ ਖਾਣਾ ਨਹੀਂ ਖਾਣਾ, ਚਾਹ ਮਿਲ ਜੀ ਨਹੀਂ ਚਾਹ ਪੀ ਲਾਂਗਾ ਹੈ ਜੀ।
ਠੀਕ ਆ। ਠੀਕ ਆ।
ਉਹ ਤੇਰੇ ਵਰਗਾ ਮਹਾਤਮਾ ਕੋਈ ਆ ਕੇ ਫਲ ਖਵਾ ਗਿਆ, ਖਾ ਗਿਆ, ਨਹੀਂ ਤਾਂ ਰਹੋ ਰਾਜ ਹੈ ਜੀ।
ਠੀਕ ਆ। ਠੀਕ ਆ।
ਆ ਜਾਂਦੇ ਤੁਹਾਡੇ ਵਰਗੇ ਮਹਾਂਪੁਰਸ਼।
ਦੋਸਤੋ, ਕਮੈਂਟ ਕਰਕੇ ਦੱਸਣਾ ਵੀਡੀਓ ਕਿੱਦਾਂ ਲੱਗੀ। ਤਾਂ ਜੇਕਰ ਇਹੀ ਜਿਹਾ, ਮੈਂ ਦੁਬਾਰਾ ਫਿਰ ਤੋਂ ਕਹਿਣਾ, ਇਹੋ ਜਿਹੀਆਂ ਰੂਹਾਂ ਤੁਹਾਡੇ ਆਸ-ਪਾਸ ਹੈਗੀਆਂ ਨੇ ਤਾਂ ਸਾਨੂੰ ਜ਼ਰੂਰ ਸੰਪਰਕ ਕਰੋ ਸਾਡੇ ਨਾਲ, ਸਾਨੂੰ ਮੈਸੇਜ ਕਰੋ, ਅਸੀਂ ਵੀ ਉਹਨਾਂ ਨਾਲ ਮਿਲਣ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ, ਜਿਉਂਦਾ।